ਫੀਮ ਤਾਂ ਨਹੀਂ ਖਾਣੀ? ਆਹ ਕੱਢਣ ਲੱਗਾ।
ਤੇ ਇਹਨੂੰ ਹੁਣ ਕਰਿਆ ਕਰ ਬਾਹਲਾ।
ਆਈ ਆਈ।
ਵੀਰ ਮੇਰੇ ਨੇ ਚਰਖਾ ਤੀਜਾ, ਭਾਬੋ ਨੇ ਫੁਲਕਾਰੀ, ਜੁਗ ਜੁਗ ਜੀ ਭਾਬੋ, ਲੱਗੇ ਵੀਰ ਤੋਂ ਪਿਆਰੀ।
ਉਹ ਤੁਹਾਨੂੰ ਘੋੜੀ ਲਿਆ ਕੇ ਦਈਏ ਇੱਕ?
ਘੋੜੀ ਮੈਂ ਲੱਤ ਨਾਲ ਬੰਨੂੰਗੀ ਐਵੇਂ?
ਭਾਦੋਂ ਚੰਦੇਰੀ ਵਿਛੋੜਾ ਪਾਵੇ, ਸੌਣ ਵੀਰ ਇਕੱਠੀਆਂ ਕਰੇ।
ਉਹ ਕਹਿੰਦੇ ਰਾਜੂ ਜਦੋਂ ਨਾ ਰਾਜੂ ਨਾਲ
ਅਰਸ਼ਾਂ ਵਿੱਚੋਂ ਪਰੀਆਂ ਆਈਆਂ, ਅਰਸ਼ਾਂ ਵਿੱਚੋਂ ਪਰੀਆਂ ਆਈਆਂ, ਸਿਹਰਾ ਗੁੰਦ ਲਿਆਈਆਂ ਨੀ ਵੀਰ ਦਸਹਿਰੇ ਨੇ, ਅੱਜ ਰੌਣਕਾਂ ਲਾਈਆਂ ਨੀ ਵੀਰ ਦਸਹਿਰੇ ਨੇ।
ਦਲਾਲੀ ਤਾਂ ਦੇ ਦੇ ਮੇਰੀ, ਮੱਝ ਵਿਕਾਈ ਆ ਤੇਰੀ।
ਮੈਂ ਤਾਂ ਦਿੰਦੀ ਸੀ। ਹਾਂ। ਕਹਿੰਦਾ ਮੈਂ ਲੈਣੀ, ਮੈਂ ਕਿਹਾ ਜਾ।
ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੋ ਤੁਸੀਂ ਸਾਡੀਆਂ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ ਤੇ ਇਸੇ ਤਰ੍ਹਾਂ ਹੀ ਪਿਆਰ ਬਰਕਰਾਰ ਰੱਖਿਓ। ਤੇ ਕੱਲ੍ਹ ਆਪਾਂ ਕਿਹਾ ਸੀਗਾ ਬਲੌਗ ਦੇ ਵਿੱਚ, ਆਪਾਂ ਨੰਬਰ ਵੀ ਦਿੱਤਾ ਸੀ ਵੀ ਜਿਨ੍ਹਾਂ ਜਿਨ੍ਹਾਂ ਨੂੰ ਬੋਲੀਆਂ ਆਉਂਦੀਆਂ ਉਹ ਸਾਨੂੰ ਬੋਲੀਆਂ ਭੇਜੋ, ਤੇ ਬਹੁਤ ਮੇਰੀਆਂ ਭੈਣਾਂ ਨੇ ਬੋਲੀਆਂ ਭੇਜੀਆਂ, ਜਿਹੜੀਆਂ ਆਪਾਂ ਥੋੜ੍ਹੀਆਂ ਥੋੜ੍ਹੀਆਂ ਕਰਕੇ ਹਰੇਕ ਬਲੌਗ ਦੇ ਵਿੱਚ ਪਾਵਾਂਗੇ। ਤੇ ਜੇ ਕਿਸੇ ਨੇ ਹੋਰ ਵੀ ਬੋਲੀਆਂ ਭੇਜਣੀਆਂ ਹੋਣ ਤਾਂ ਆਪਣਾ ਨੰਬਰ ਤੁਹਾਨੂੰ ਦਿੱਤਾ ਬਈ ਆ, ਉਹਦੇ ਉੱਤੇ ਤੁਸੀਂ ਬੋਲੀਆਂ ਭੇਜ ਸਕਦੇ ਹੋ। ਤੇ ਮੇਰੀ ਭੈਣ ਰਵਿੰਦਰਪਾਲ ਕੌਰ ਖੀਮਾ ਖੇੜਾ ਤੋਂ, ਉਹਨਾਂ ਨੇ ਬੋਲੀਆਂ ਸਾਨੂੰ ਭੇਜੀਆਂ ਸੀ। ਤੇ ਇੱਕ ਮੇਰੀ ਭੈਣ ਆ ਰਹਿਮਤ ਡੇਲੀ ਬਲੌਗ, ਉਹਨਾਂ ਦਾ ਚੈਨਲ ਆ, ਸੋ ਉਹਨੂੰ ਵੀ ਸਾਰੇ ਜਣੇ ਸਪੋਰਟ ਕਰਿਓ ਚੈਨਲ ਨੂੰ। ਤੇ ਉਹਨਾਂ ਨੇ ਵੀ ਬੋਲੀਆਂ ਭੇਜੀਆਂ ਤੇ ਉਹ ਬੋਲੀਆਂ ਅੱਜ ਆਪਾਂ ਪਹਿਲਾਂ ਪਾਵਾਂਗੇ ਵਿੱਚ ਬਲੌਗ ਦੇ। ਬਾਕੀ ਜਿਹੜੀਆਂ ਮੇਰੀਆਂ ਹੋਰ ਭੈਣਾਂ ਦੀਆਂ ਬੋਲੀਆਂ ਭੇਜੀਆਂ ਹੋਈਆਂ, ਉਹ ਆਪਾਂ ਅਗਲੇ ਬਲੌਗਾਂ ਦੇ ਵਿੱਚ ਪਾਵਾਂਗੇ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਾ ਕੇ। ਬੈਲ ਆਈਕਨ ਦੇ ਬਟਨ ਦੇ ਉੱਤੇ ਜਰੂਰ ਕਲਿੱਕ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚ ਸਕੇ। Thank you ਜੀ। ਉਹ ਏਸੀ ਵਾਲੇ ਵੀ ਡੱਬੇ ਚੁਕਾਉਣੇ ਆ?
ਹੋਰ ਕੀ ਕਰਨੇ ਉਹ?
ਉਹ ਰੱਖ ਲਓ, ਕਈ ਵਾਰੀ ਲੋੜ ਪੈ ਜਾਂਦੀ ਆ ਉਹਨਾਂ ਦੀ।
ਲੋੜ ਪੈਣੀ ਆ, ਹੁਣ ਲਾ ਤਾਂ ਲਿਆ।
ਪਤਾ ਨਹੀਂ ਹੁੰਦਾ।
ਲਾ ਐਵੇਂ।
ਚੰਗਾ ਫਿਰ ਬਾਅਦ।
ਆਹੋ ਲਾ।
ਭਾਬੀ, ਜੇ ਕੱਲ੍ਹ ਨੂੰ ਕੋਈ ਨੁਕਸ ਨਾ ਪੈ ਜੇ।
ਕਿੱਥੇ ਰੱਖੇਂਗਾ ਇਹਨਾਂ ਨੂੰ?
ਆ ਅੰਦਰ ਰੱਖ।
ਸਾਂਭ ਇੰਦਰਜੀਤ, ਰੱਖਣੇ ਔਖੇ ਆ।
ਚੱਲ ਦੇਖ ਲਓ ਫਿਰ। ਆ ਵੀ ਇਧਰੋਂ ਸਾਰਾ ਕਰ ਦਿਓ ਖਾਲੀ।
ਕਰਤਾ।
ਆਹੋ।
ਰੇਤਾ ਰੂਤਾ ਜੀ ਚੱਕਣ
ਵਾਲਾ। ਰੇਤਾ ਆਲੂ ਉਲੂ ਚੱਕਣ ਵਾਲਾ ਸਵੇਰੇ ਚੱਕ ਲੈਣੇ ਸਾਰਾ।
ਆਹੋ, ਸਾਫ ਅਸੀਂ ਤਾਂ। ਆਹੋ, ਸਾਰਾ ਚੱਕ ਲਈਂ ਵੀਰੇ, ਉਹ ਲੋਹਾ ਲੂਹਾ ਜਿਹਾ ਚੁਕਾ ਦਿਓ ਸਾਰਾ ਵੀਰੇ ਨੂੰ। ਆਹੋ, ਵਿਹਲਾ ਕਰੋ ਪਰੇ।
ਲੋਹਾ 30 ਰੁਪਏ ਕੀਤਾ, 10 ਰੁਪਏ ਸਾਰਾ।
ਬਸ ਠੀਕ ਆ, ਅੱਜ ਤਾਂ ਦਿਹਾੜੀ ਪਾਏਂਗੀ ਫਿਰ ਤੂੰ।
ਦਿਹਾੜੀ ਪੈ ਜਾਣੀ।
ਹੈਂ ਵੀਰੇ, ਕਿਹੜੀਆਂ ਗਰਿੱਲਾਂ?
ਨਹੀਂ, ਉਹ ਨਹੀਂ ਦੇਣੀਆਂ।
ਲੋਹੇ ਵਾਲੀਆਂ ਗਰਿੱਲਾਂ? ਉਹ ਤਾਂ ਲੱਗ ਜਾਣਗੀਆਂ ਕਿਤੇ। ਇੱਥੇ ਦੇਖਦੇ ਆ, ਉਹ ਚੁਬਾਰੀ ਬਣਾਉਣੀ ਆ ਸਾਹਮਣੇ, ਉੱਥੇ ਲਾਵਾਂਗੇ ਕਮਰੇ ਦੇ ਉਰੇ।
ਉਹ ਕਮਰਾ ਵੀ ਵਧੀਆ ਬਣਾ ਤਾ।
ਹਾਂ, ਕਮਰਾ ਭਾਬੀ ਬਾਰ ਬੂਰ ਲੱਗਣ ਲੱਗ ਗਿਆ ਇਹਨੂੰ ਬਸ।
ਚੱਲ ਇਹ ਹੋ ਗਿਆ 12।
ਨਾਲੇ ਤਾਂ ਸਾਰਾ ਤੈਨੂੰ ਚੇਤੇ ਆ, ਨਾਲੇ ਕਾਪੀ ਚੱਕ ਲਈ, ਜਿਵੇਂ ਇੱਥੇ ਬਹੁਤ ਵੱਡੀ ਹੁੰਦੀ ਆ ਕਬਾੜ ਦੀ। ਕੋਈ ਗੱਲ ਨਹੀਂ, ਬਸ ਲਿਖ ਦੇਣਾ ਬਾਈ, ਪਤਾ ਹੀ ਆ ਵੀਰੇ ਨੂੰ।
ਇਹਨੇ ਤੂੰ ਲਿਖ ਦੇ ਇੱਥੇ 12।
12 ਲੈ, ਲਿਖਤਾ 12।
ਗੱਤਾ 2 ਕਿਲੋ ਲਿਖ ਦੇ।
ਕਿਤਾਬਾਂ ਵਾ।
ਕਿਤਾਬਾਂ ਅੱਡ ਵਾ।
2 ਕਿਲੋ ਗੱਤਾ।
ਆਹੋ।
10 ਕਿਲੋ ਕਿਤਾਬਾਂ।
ਗੱਤਾ 10 ਕਿਲੋ, ਕਿਤਾਬਾਂ ਬਸ।
ਆਹੋ, ਹੁਣ ਆਹ ਗੱਤਾ ਜਿਹੜਾ ਤੂੰ ਇਹ ਹੋ ਜੂਗਾ ਇਹ ਤੋਂ।
ਵਾਹ, ਤੁਸੀਂ ਤਲਾ ਦਿਓ।
ਪਾਵੇ ਪਾਵੇ ਵੀਰ ਦਾ ਵਿਆਹ ਸੁਣ ਕੇ ਮੇਰੀ ਅੱਡੀ ਨੂੰ ਚੈਨ ਨਾ ਆਵੇ, ਵੀਰ ਦਾ ਵਿਆਹ ਸੁਣ ਕੇ। ਨੀ ਮੈਂ ਨੱਚਦੀ ਝੂਲਦੀ ਆਵਾਂ, ਵਿਆਹ ਮੇਰੇ ਸੋਹਣੇ ਵੀਰ ਦਾ। ਨੀ ਮੈਂ ਨੱਚਦੀ ਝੂਲਦੀ ਆਵਾਂ, ਵਿਆਹ ਮੇਰੇ ਸੋਹਣੇ ਵੀਰ ਦਾ। ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਗੋਡੇ ਗੋਡੇ ਗਾਰਾ ਵਿੱਚ ਮੇਰਾ ਵੀਰ ਖੜਾ, ਗਲ ਸਿਉਣੇ ਦੀ ਮਾਲਾ ਵਿੱਚ ਮੇਰਾ ਵੀਰ ਖੜਾ, ਗਲ ਸਿਉਣੇ ਦੀ ਮਾਲਾ। ਹੋਰਾਂ ਦੇ ਵੀਰ ਤਾਂ ਨਹਾ ਧੋ ਕੇ ਖੁੰਡਾਂ ਉੱਤੇ ਬਹਿੰਦੇ, ਮੇਰਾ ਵੀਰ ਵੱਸ ਵਿੱਚ ਨੀ, ਜਿਹਦੇ ਲਿਖੀ ਕਿਤਾਬਾਂ ਹੱਥ ਵਿੱਚ ਨੀ, ਜਿਹਦੇ ਲਿਖੀਆਂ ਕਿਤਾਬਾਂ ਹੱਥ ਵਿੱਚ ਨੀ। ਹੋਰਾਂ ਦੇ ਵੀਰ ਤਾਂ ਨਹਾ ਧੋ ਕੇ ਖੁੰਡਾਂ ਉੱਤੇ ਬਹਿੰਦੇ, ਮੇਰਾ ਵੀਰਾ ਸੱਥ ਵਿੱਚ ਨੀ, ਜਿਹਦੇ ਸਿਉਣੇ ਦੀ ਦਾਤਣ ਹੱਥ ਵਿੱਚ ਨੀ, ਜਿਹਦੇ ਸਿਉਣੇ ਦੀ ਦਾਤਣ ਹੱਥ ਵਿੱਚ ਨੀ। ਭੂਆ ਤੇ ਭਤੀਜੀ ਦੋਨੇ ਟੌਰ ਨਾਲ ਰਹਿੰਦੀਆਂ, ਭੂਆ ਤੇ ਭਤੀਜੀ ਦੋਨੇ ਟੌਰ ਨਾਲ ਰਹਿੰਦੀਆਂ, ਸੂਟ ਸਵਾਉਂਦੀਆਂ ਕਾਲੇ ਨੀ, ਇਹਨਾਂ ਦੇ ਵੀਰ ਮਰੱਬਿਆਂ ਵਾਲੇ ਨੀ, ਇਹਨਾਂ ਦੇ ਵੀਰ ਮਰੱਬਿਆਂ ਵਾਲੇ ਨੀ। ਹਰਿਆ ਹਰਿਆ ਘਾਹ ਉੱਤੇ ਉੱਡਣ ਭਮੀਰੀਆਂ, ਵਰਤੋ ਵੀਰੋ ਵੇ ਭੈਣਾਂ ਦੂਰੀਆਂ ਸਕੀਰੀਆਂ, ਵਰਤੋ ਵੀਰੋ ਵੇ ਭੈਣਾਂ ਦੂਰੀਆਂ ਸਕੀਰੀਆਂ। ਵੀਰ ਮੇਰੇ ਨੇ ਚਰਖਾ ਪੀਜਾ, ਭਾਬੋ ਨੇ ਫੁਲਕਾਰੀ, ਜੁਗ ਜੁਗ ਜੀ ਭਾਬੋ ਲੱਗੇ ਵੀਰ ਤੋਂ ਪਿਆਰੀ, ਜੁਗ ਜੁਗ ਜੀ ਭਾਬੋ ਲੱਗੇ ਵੀਰ ਤੋਂ ਪਿਆਰੀ। ਵੀਰ ਮੇਰੇ ਨੇ ਵਹੁਟੀ ਲਿਆਂਦੀ, ਲਿਆਂਦੀ ਮੰਗਲਵਾਰ ਨੀ, ਸਿਉਣੇ ਦੀਆਂ ਅੱਖੀਆਂ ਵਿੱਚ ਕਜਲੇ ਦੀ ਧਾਰ ਨੀ, ਸਿਉਣੇ ਦੀਆਂ ਅੱਖੀਆਂ ਵਿੱਚ ਕਜਲੇ ਦੀ ਧਾਰ ਨੀ, ਸਿਉਣੇ ਦੀਆਂ ਅੱਖੀਆਂ।
ਵਗਦੀ ਨਦੀ ਦੇ ਵਿੱਚ ਆ ਦੀਆ ਸ਼ਰਾਬ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ। ਹੋਰਾਂ ਦੇ ਵਿੱਚ ਹੋਰਾਂ ਪਿੰਡੀਂ ਟਾਹਲੀ ਬੇਰੀਆਂ, ਹੋਰਾਂ ਪਿੰਡੀਂ ਟਾਹਲੀ ਬੇਰੀਆਂ, ਸਾਡੇ ਪਿੰਡ ਬਕੈਣਾ ਅੱਜ ਪਤਾ ਲੱਗ ਜੂ, ਗਿੱਧੇ ਵਿੱਚ ਪੈਣਾ ਅੱਜ ਪਤਾ ਲੱਗ ਜੂ, ਗਿੱਧੇ ਵਿੱਚ ਪੈਣਾ ਪੈਣਾ। ਮੇਰੇ ਵੱਲੋਂ ਬੇਬੇ ਬਾਪੂ ਨੂੰ ਇੰਦਰ ਵੀਰ ਦੇ ਵਿਆਹ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਹਮੇਸ਼ਾ ਮੇਰੇ ਵੀਰ ਨੂੰ ਖੁਸ਼ ਰੱਖੇ।
ਸਭ ਤੋਂ ਪਹਿਲਾਂ ਤਾਂ ਇੰਦਰ ਵੀਰੇ, ਤੁਹਾਨੂੰ ਬਹੁਤ ਬਹੁਤ ਵਧਾਈਆਂ ਵਿਆਹ ਦੀਆਂ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਮੰਮੀ ਡੈਡੀ ਨੂੰ ਬਹੁਤ ਬਹੁਤ ਮੁਬਾਰਕਾਂ, ਸਪੈਸ਼ਲੀ ਚਾਰਾਂ ਭੈਣਾਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਤੁਹਾਨੂੰ ਮਸਾਂ ਸੁੱਖਾਂ ਸੁੱਖ ਸੁੱਖ ਕੇ ਉਹਨਾਂ ਨੇ ਲਿਆ ਸੀਗਾ ਤੇ ਅੱਜ ਬਹੁਤ ਚਿਰਾਂ ਪਿੱਛੋਂ ਮਤਲਬ ਉਹਨਾਂ ਦੇ ਮਨ ਦੀ ਰੀਝ ਪੂਰੀ ਹੋਈ ਹੈ। ਚਾਰਾਂ ਭੈਣਾਂ ਨੇ ਨੱਚ ਨੱਚ ਕੇ ਧੁੰਮਾਂ ਪਾਉਣੀਆਂ ਆ। ਸੋ ਇਹਨਾਂ ਚਾਰਾਂ ਭੈਣਾਂ ਲਈ ਇੱਕ ਬੋਲੀ ਸਪੈਸ਼ਲ ਮੇਰੇ ਵੱਲੋਂ। ਜੇ ਵੀਰਾ ਤੇਰਾ ਹੋਵੇ ਮੰਗਣਾ, ਜੇ ਵੀਰਾ ਤੇਰਾ ਹੋਵੇ ਮੰਗਣਾ, ਚਾਰੇ ਭੈਣਾਂ ਆਈਏ ਵੇ ਇੱਕੋ ਪਾੜ ਦੇ ਸੂਟ ਸਮਾ ਕੇ, ਇੱਕੋ ਪਾੜ ਦੇ ਸੂਟ ਸਮਾ ਕੇ, ਗਿਣ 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 ਗਹਿਣੇ ਪਾਈਏ, ਇਹ ਘਰ ਬਾਬਲ ਦੇ ਬਣ ਕੇ ਮੇਲਣਾਂ ਆਈਏ, ਇਹ ਘਰ ਵੀਰੇ ਦੇ ਬਣ ਕੇ ਮੇਲਣਾਂ ਆਈਏ, ਇਹ ਘਰ ਅਮੜੀ ਦੇ ਬਣ ਕੇ ਮੇਲਣਾਂ ਆਈਏ, ਇਹ ਘਰ ਬਾਬਲ ਦੇ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਕੇਲੇ ਨੀ ਅੱਜ ਮੇਰੇ ਵੀਰੇ ਦੇ, ਹੋ ਗਏ ਹੀਰ ਨਾਲ ਮੇਲੇ ਨੀ ਅੱਜ ਮੇਰੇ ਵੀਰੇ ਦੇ, ਹੋ ਗਏ ਸੁਮਨ ਨਾਲ ਮੇਲੇ ਨੀ ਅੱਜ ਮੇਰੇ ਵੀਰੇ ਦੇ, ਹੋ ਗਏ ਭਾਬੀ ਨਾਲ ਮੇਲੇ ਨੀ ਅੱਜ ਮੇਰੇ ਵੀਰੇ ਦੇ। ਅਰਸ਼ਾਂ ਵਿੱਚੋਂ ਪਰੀਆਂ ਆਈਆਂ, ਅਰਸ਼ਾਂ ਵਿੱਚੋਂ ਪਰੀਆਂ ਆਈਆਂ, ਸਿਹਰਾ ਗੁੰਦ ਲਿਆਈਆਂ ਨੀ ਵੀਰ ਦੇ ਸਿਹਰੇ ਨੇ, ਅੱਜ ਰੌਣਕਾਂ ਲਾਈਆਂ ਨੀ ਵੀਰ ਦੇ ਸਿਹਰੇ ਨੇ, ਅੱਜ ਰੌਣਕਾਂ ਲਾਈਆਂ ਨੀ ਵੀਰ ਦੇ ਸਿਹਰੇ ਨੇ। ਵੀਰ ਮੇਰੇ ਦੇ ਵਿਆਹ ਦੀਆਂ ਧੁੰਮਾਂ, ਵੀਰ ਮੇਰੇ ਦੇ ਵਿਆਹ ਦੀਆਂ ਧੁੰਮਾਂ, ਪਈਆਂ ਚਾਰ ਚੁਫੇਰੇ ਨੀ ਵਰ੍ਹਿਆਂ ਪਿੱਛੋਂ ਅੱਜ ਘਰ ਸਾਡੇ, ਨੀ ਵਰ੍ਹਿਆਂ ਪਿੱਛੋਂ ਅੱਜ ਘਰ ਸਾਡੇ ਖੁਸ਼ੀਆਂ ਲਾਏ ਡੇਰੇ। ਮਾਮੀਆਂ ਨੱਚਣ, ਮਾਸੀਆਂ ਨੱਚਣ, ਭੈਣਾਂ ਨੂੰ ਚਾਅ ਚੜ੍ਹਿਆ ਨੀ ਵਿਹੜਾ ਸ਼ਗਨਾਂ ਦਾ, ਵੀਰ ਮੇਰੇ ਦਾ ਭਰਿਆ ਨੀ ਵਿਹੜਾ ਸ਼ਗਨਾਂ ਦਾ, ਵੀਰ ਮੇਰੇ ਦਾ ਭਰਿਆ ਨੀ ਵਿਹੜਾ ਸ਼ਗਨਾਂ ਦਾ। ਤਾਈਆਂ, ਤਾਈਆਂ, ਤਾਈਆਂ ਨੀ ਅੱਜ ਘਰ ਬਾਬਲ ਦੇ, ਲਾਗੀ ਦੇਣ ਵਧਾਈਆਂ ਨੀ ਅੱਜ ਘਰ ਬਾਬਲ ਦੇ, ਧੀਆਂ ਮੇਲਣਾਂ ਆਈਆਂ ਨੀ ਅੱਜ ਘਰ ਬਾਬਲ ਦੇ, ਧੀਆਂ ਮੇਲਣਾਂ ਆਈਆਂ ਨੀ ਅੱਜ ਘਰ ਬਾਬਲ ਦੇ। ਤੀਲੀ, ਤੀਲੀ, ਤੀਲੀ ਨੀ ਅੱਜ ਮੇਰੇ ਵੀਰੇ ਦੀ, ਸਾਰੀ ਫੌਜ ਰੰਗੀਲੀ ਨੀ ਅੱਜ ਮੇਰੇ ਵੀਰੇ ਦੀ, ਸਾਰੀ ਫੌਜ ਰੰਗੀਲੀ ਨੀ ਅੱਜ ਮੇਰੇ ਵੀਰੇ ਦੀ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆਗ, ਵੀਰਾ ਚੜ੍ਹ ਘੋੜੀ, ਭੈਣ ਫੜੇ ਤੇਰੀ ਵਾਗ, ਵੀਰਾ ਚੜ੍ਹ ਘੋੜੀ, ਭੈਣ ਫੜੇ ਤੇਰੀ ਵਾਗ, ਵੀਰਾ ਚੜ੍ਹ ਘੋੜੀ।
ਇਹਦਾ ਗਰਾਰੀ ਵਾਲੀ ਵੀ ਆ ਇੱਧਰ।
ਆਪਾਂ ਆਹ ਲਈਆਂ ਜਿਹੜੀਆਂ ਹੁਣ ਇਹਨਾਂ ਚੋਂ ਵੀ ਮੈਨੂੰ ਲੱਗਦਾ ਅੱਧੀਆਂ ਮੈਂ ਬਾਅਦ ਚੋਂ ਫੇਰ ਕਢਾ ਲੈਣੀਆਂ।
ਨਹੀਂ, ਇਹ ਨਹੀਂ ਕਢਾਉਂਦਾ।
ਇਹ ਪੱਕੇ ਫਿਕਸ ਗਿਆ।
ਇਹ ਫਿਕਸ ਆ ਪੱਕੇ। ਇਹ ਚਾਰ ਫਿਕਸ।
ਇਹ ਮੈਂ ਕਹਿੰਦਾ ਕਾਊਂਟਰ ਤੇ ਕਰੀ ਚੱਲ ਗਏ, ਬਾਅਦ ਚ ਉਹਨੇ ਕਹਿਣਾ ਨਹੀਂ ਆਹ ਨਹੀਂ ਆਹ ਲੈਣੀ, ਆਹ ਨਹੀਂ ਆਹ ਲੈਣੀ। ਆਹ ਗੱਲ ਆਹ ਵੀ ਕਲਰ ਦਾ ਸੋਹਣਾ ਮੈਨੂੰ ਤਾਂ ਲੱਗਦਾ।
ਕਲਰ ਗ੍ਰੀਨ ਕਲਰ
ਸੋਹਣਾ ਲੱਗੂ ਇਹ ਵੀ।
ਵਾਈਟ ਹੀ ਲੈ ਦੋ।
ਇਹਦੇ ਨਾਲ ਤਾਂ ਉਹ ਡਿਓਰ ਲਿਖਿਆ ਇੱਥੇ, ਇਹਦੇ ਨਾਲ ਤਾਂ ਆਹ ਸੋਹਣੀ ਲੱਗਦੀ ਆ। ਆਹੋ ਮਿਣ ਜੇ ਲਾਓ ਬਾਅਦ ਚ ਹੋਰ ਉਧਰ ਵੱਢਣੀ ਨਹੀਂ ਕਿਸੇ ਟੇਲਰ ਟੂਲਰ ਨੇ। ਇੱਥੋਂ ਤਾਂ ਆਪਾਂ ਵਢਾ ਵਢੂ ਕੇ ਭੇਜ ਦਾਂਗੇ।
ਉਹਨੇ ਸਟੈਚ ਆ ਨਾ। ਹਾਂ,
ਇਹ 34 ਲੱਖ ਆ, ਇਹ 34 ਆ, ਮਿਣ ਕੇ ਦੇਖ ਲਓ ਆੜੇ।
ਆ ਲੈ ਲਾ, 17 ਪੂਰੇ ਆਉਂਦੇ ਆ ਲੈ।
ਹੂੰ ਟਾਂ ਟਾਂ। ਕੈਨੇਡਾ ਵਾਲੀ ਸ਼ਿਪਿੰਗ ਹੋ ਗਈ ਡਨ। ਆਪਾਂ ਲੈ ਲਈਏ ਹੁਣ ਇੱਧਰਲੇ, ਉੱਧਰਲੇ ਹੋ ਗਏ। ਅੱਜ ਦੇਖਦੇ ਆ ਕੀ ਕਰਦੀ ਹੋ। ਇਹ ਤਾਂ ਹੈ ਨਹੀਂ ਵੀ ਸਕੂਟਰ ਗਏ ਲੱਗਦਾ ਮੈਨੂੰ, ਪੱਠਿਆਂ ਨੂੰ ਟਾਈਮ ਨਹੀਂ ਅੱਜ ਤਾਂ।
ਹੂੰ
ਐ ਜਸਨ ਤਾਂ ਪੱਠੇ ਪਾਈ ਜਾਂਦਾ, ਪੱਠੇ ਪਾਈ ਜਾਂਦੇ ਆ ਜਸਨ ਨੇ ਹੁਣੀ ਤਾਂ।
ਹੂੰ ਹੂੰ
ਦੇਖੀ ਆ ਸ਼ਕਰ ਪਾਰੇ ਦੇਖ ਕੇ ਤਾਂ ਉਹੀ ਖੁਸ਼ ਹੋ ਜਾਣਾ।
ਹੂੰ
ਮਿੱਠੇ ਦੀ ਤਾਂ ਬਾਹਲੀ ਸ਼ੌਕੀਨ ਆ।
ਹੂੰ।
ਹੋਰ ਇਹਨਾਂ ਦੇ ਦੇਖ ਲਾ ਮੱਝ ਵਕਾਤੀ ਇਹਨਾਂ ਨੇ, ਉਹ ਸਾਈ ਉਹ ਨਹੀਂ ਦਿੱਤੀ, ਦਲਾਲੀ ਦਿੱਤੀ ਨਹੀਂ ਆਪਾਂ ਨੂੰ। ਭਾਂਡੇ ਕਲੀ ਕਰਾ ਲੋ।
ਤੂੰ ਐਂ ਜਰਾ ਕਰਿਆ ਕਰ, ਤੂੰ ਬੜਾ ਐਵੇਂ।
ਮੇਰੇ ਤੇ ਨਾ ਚੱਕ
ਕਾਕਾ ਮਿੱਠਾ ਮਿੱਠਾ ਮੰਗਦੀ, ਕਹਿੰਦੀ ਉਦਣ ਵੀ ਕਰੀ ਜਾਈ, ਕਹਿੰਦੀ ਘਾਟਾ। ਮੈਂ ਕਿਹਾ ਚੱਕ ਫਿਰ
ਚੱਕ ਲਾ ਕਾਲਾ
ਕੱਲੀ ਨਹੀਂ ਖਾਣੀਆਂ ਹੁਣ ਤੂੰ।
ਕੱਲੀ ਨਹੀਂ ਖਾਊਂਗਾ ਤਾਂ।
ਹੋਰ ਫਿਰ ਤੁਹਾਡੇ ਮੀਂਹ ਨਹੀਂ ਪਿਆ?
ਚੱਲ ਪਿਆ।
ਤੁਹਾਡੇ ਤਾਂ ਅੱਜ ਗੜੇ ਵੀ ਪਏ ਆ।
ਮਾੜਾ ਮਾੜਾ ਹੀ ਪਿਆ। ਹੈਂ?
ਹੋਰ
ਓਏ ਗੋੜੇ ਝੂਠ ਮਾਰਦਾ ਵਾ ਐਵੇਂ ਗੋੜੇ ਤੇ ਬਾਹਰ ਆ ਘੁੱਟ ਗਏ ਸਾਂ।
ਲੈ ਸੱਚੀ ਲੈ ਆਂਧਰਾ ਪ੍ਰਦੇਸ਼ ਚ ਗੜੇ ਪੈਂਦੇ ਆ।
ਜਾ। ਆਹੋ ਅੰਦਰ ਬਹਿ ਜਾ।
ਐਵੇਂ ਛੱਡੀ ਜਾਂਦੀ ਰਹਿੰਦੀ ਆ।
ਆਪਣੇ ਥੋੜ੍ਹਾ ਬੜਾ
ਪਏ ਇਹਦੇ ਗੜੇ ਦੇ ਐਵੇਂ।
ਮੇਰਾ ਨਾ ਚਾਹ ਨਾ ਪਾਣੀ,
ਲੈ ਹੁਣ ਤਾਂ ਬਹਿ ਜਾ, ਮੰਜਾ ਡਾਹ ਲੈਣ ਦੇ।
ਆ ਉਹਨਾਂ ਦੀ ਕੁੱਤੇ ਖਾਣੀ।
ਆ ਲੈ ਕਰ ਖਿੱਚ ਕੇ ਲੈ ਗਈ
ਸੇਵਾ ਖਾ ਲਾ।
ਕੀ ਨਾ ਸੇਵੀਆਂ ਨਹੀਂ ਖਾ, ਮਿੱਠਾ ਨਹੀਂ ਮੈਂ ਖਾਂਦਾ, ਤੂੰ ਹੀ ਖਾਂਦੀ ਆ, ਮਿੱਠੇ ਦੀ ਸ਼ੌਕੀਨ ਆ ਤੂੰ।
ਸੇਵਾ ਬਣਾ। ਉਹ ਤਾਂ ਮੈਂ ਜੇ
ਤੂੰ ਤਾਂ ਡੈਡੀ ਤੇ ਗਈਆਂ, ਉਹ ਵੀ ਬਹੁਤ ਮਿੱਠਾ ਖਾਂਦਾ।
ਹਾਂ ਫਿਰ ਪਿਓ ਧੀ ਦਾ ਖਾਣਾ ਹੀ ਹੁੰਦਾ ਮਿੱਠਾ ਨਾ।
ਸਹੀ ਗੱਲ ਆ। ਹਾਂ ਦਲਾਲੀ ਤਾਂ ਦੇ ਦੇ ਮੇਰੀ, ਮੱਝ ਵਕਾਈ ਆ ਤੇਰੀ।
ਬਹਿ ਆ, ਚਾਹ ਲਿਆਉਣੀ ਆ। ਓਏ ਸ਼ਾਮ ਦੀ ਕਿੱਥੇ ਦਿੰਦੀ ਸੀ?
ਨਹੀਂ ਹਾਂ
ਮੈਂ ਤਾਂ ਦਿੰਦੀ ਸੀ, ਕਹਿੰਦਾ ਮੈਂ ਲੈਣੀ, ਮੈਂ ਕਿਹਾ ਜਾ।
ਦਲਾਲੀ ਅੱਜ ਲੈਣ ਆਏ ਆ ਅਸੀਂ।
ਅੱਜ ਜਿਹਨੇ ਨੇਤਰ ਉਹਦੀ ਮੌਕਾ ਹੀ ਹੁੰਦਾ, ਉਧਰ ਮੌਕਾ ਹੀ ਹੁੰਦਾ ਵੀ ਇਹ।
ਉਦਣ ਸਾਡੇ ਕੋਲੇ ਪੈਸੇ ਸੀਗੇ, ਹੁਣ ਚੱਲੀ ਜਾਂਦੇ ਆ।
ਨਹੀਂ, ਇਹ ਮੌਕਾ ਹੀ ਹੁੰਦਾ ਬਈ। ਬਹਿ ਜਾ, ਮੈਂ ਚਾਹ ਲਿਆਉਣੀ, ਬਹਿ ਜਾ।
ਨਹੀਂ ਨਹੀਂ, ਪੀ ਕੇ ਆਏ ਤਾਂ ਹੁਣੇ ਪੀ ਕੇ ਇਧਰ ਭਾਂਡੇ ਤੇਰੇ ਪਿਓ ਨੂੰ
ਚਾਹ ਤਾਂ ਪੀ ਕੇ ਆਏ ਆ ਅਸੀਂ। ਭਾਂਡੇ ਨਹੀਂ ਅਸੀਂ
ਸੇਵੀਆਂ ਬਣਾ ਦੇ।
ਮੈਂ ਕੋਈ ਨਹੀਂ ਖਾਣਾ ਮਿੱਠਾ ਮਿੱਠਾ ਤਾਂ।
ਕੁਛ ਵੀ ਨਹੀਂ ਖਾਏਂਗੇ।
ਆਲੂ ਵਾਲੀ ਰੋਟੀ ਖਾ ਲਾ।
ਹੈਂ, ਆਲੂ ਵਾਲੀ ਰੋਟੀ ਹਜੇ ਰੋਕ
ਆਲੂ ਵਾਲੀ ਰੋਟੀ ਖਾ ਲਾ।
ਇਹਦੇ ਪਤਾ ਨਹੀਂ ਕੀ ਪਿਓ ਦੀ।
ਕੇ ਖਾਵਾਂਗੇ। ਆਲੂ ਵਾਲੀ, ਆਲੂ ਕਿਹੜੀ ਰੁੱਤ ਦੇ ਬਣਾਏ ਆ ਤੁਸੀਂ? ਆਲੂ ਵਾਲੇ ਪਰੌਠੇ, ਆਲੂ ਵਾਲੇ ਪਰੌਠੇ ਕਿਹੜੀ ਰੁੱਤ ਦੇ ਬਣਾ ਲਏ ਤੁਸੀਂ?
ਹੈਂ? ਖਾਣ ਦੇ ਵੀ ਰੁੱਤ ਹੁੰਦੀ ਆ ਕੋਈ?
ਫੀਮ ਤਾਂ ਨਹੀਂ ਖਾਣੀ?
ਨਹੀਂ, ਮੈਂ ਨਹੀਂ ਖਾਣੀ।
ਦੇਖ ਲੈ ਇਹ ਖਾਣੀ ਆ।
ਨਾ, ਅਸੀਂ ਖਾ ਨਾ।
ਆਏ ਕੱਢਣ ਲੱਗਾ ਮੈਂ।
ਇਹ ਨਾ ਹੁਣ ਕਰਿਆ ਕਰ ਬੜਾ ਅਨਵਰ ਦੇ ਨਾ ਹੋਰ।
ਆਈ ਆਈ ਮੰਮੀ ਤੂੰ ਖਾਣੀ ਅਫੀਮ?
ਨਹੀਂ, ਐਵੇਂ ਕਰਦਾ ਵਾ ਐਵੇਂ।
ਨਾ ਨਾ।
ਹਾਂ ਦੱਸ ਦੇ ਜੇ ਉਹ ਤੂੰ ਨਾ ਕੱਢ ਲਈ ਹੁਣ ਆਪਦੀ, ਹੋਰ ਕਹੇਂਗੀ ਇਹ ਪਿਓਰ ਆ, ਤੇਰੇ ਵਾਲੀ ਤਾਂ ਮਿਲਾਵਟ ਚ ਆ। ਆਹੋ ਫੇਰ ਕਹੇਂਗੀ ਮੇਰੀ ਤਾਂ ਪਿਓਰ ਆ।
ਨਹੀਂ ਜਾ ਭਾਈ, ਐਵੇਂ
ਮੰਮੀ ਤੂੰ ਦਿਖਾਈ ਇਧਰ ਨੂੰ, ਤੇਰੇ ਨੱਕ 'ਚ ਡੋਡਿਆਂ ਨੂੰ ਤਾਂ ਨਹੀਂ ਫੀਮ ਲੱਗੀ?
ਹੋ ਜਾ ਭਾਈ।
ਕਹਾਂ ਰੋਜ਼ ਕਰੂ ਇੱਕ ਦਿਨ ਛੱਡ ਕੇ ਚੱਲੀਏ
ਇਹ ਤਾਂ ਨਹੀਂ ਆਉਂਦੀ ਹੁਣ, ਇਹਨੂੰ ਤਾਂ ਫਿਕਰ ਨਹੀਂ,
ਹੁੰਦਾ ਵਾ, ਨਹੀਂ ਆਉਂਦਾ, ਨਹੀਂ ਆਉਂਦਾ ਵਾ।
ਹੁਣ ਕਿੱਦਣ ਗਿਆ ਗੀਤਾਂ ਨੂੰ ਕਿੱਦਣ ਬਣਾ?
ਇਹਨੂੰ ਨਹੀਂ ਫਿਕਰ। ਹਾਂ
11 ਦਿਨਾਂ ਦੇ ਬੈਠਾ।
11ਵੇਂ ਦਿਨ ਕਿੱਦਣ ਅੱਜ ਕਾਹਦਾ ਰਹਿ ਗਏ?
ਅੱਜ ਕਿੰਨੇ ਦਿਨ ਰਹਿ ਗਏ?
11 ਤੋਂ ਤਾਂ ਦਿਨ ਘਟ ਗਏ ਤੁਹਾਡੇ।
ਨਹੀਂ, ਕਿੰਨੇ ਦਿਨ ਹੋ ਗਏ? ਕਿਉਂ ਦਿਨ ਘੱਟ ਗਏ? ਅੱਜ ਕਿੰਨੇ ਦਿਨ ਹੋ ਗਏ ਆ?
13 ਤਰੀਕ ਹੋ ਗਈ ਅੱਜ।
ਅੱਜ 13 ਹੋ ਗਈ।
13, 13 ਕਿੱਥੇ? 12, 12 ਚ 12,
13 ਕੱਲ੍ਹ ਨੂੰ ਆ।
8 ਹਜੇ ਤਾਂ ਪਏ ਆ ਬਹੁਤ ਦਿਨ।
13, 14, 12।
ਬੋਲੀਆਂ ਲਿਖ ਲਈਆਂ ਹੋਰ ਹੈਂ? ਅੱਜ ਵੀ ਬੋਲੀਆਂ ਸੀ ਆਪਾਂ ਵੀਡੀਓ ਨਹੀਂ ਪਾਈ ਸੀ ਵੀ ਜਿਨ੍ਹਾਂ ਨੇ ਪਾਉਣੀਆਂ ਤੁਸੀਂ ਭੇਜਦੇ ਸਾਨੂੰ। ਅੱਜ ਵੀ ਭੇਜੀਆਂ ਇੱਕ ਦੋ ਭੈਣਾਂ ਨੇ ਬੋਲੀਆਂ ਵੀਡੀਓ ਬਣਾ ਕੇ।
ਮੈਂ ਦੇਖਿਆ।
ਹਾਂ ਦੇਖਿਆ ਤੂੰ?
ਹਾਂ, ਉਹ ਪਾਈਆਂ ਹੋਈਆਂ ਉਹਨਾਂ ਦੀਆਂ ਦੂਜਿਆਂ ਨੀ, ਗੋਡੇ ਗੋਡੇ ਗਾਰਾ, ਵਿੱਚ ਮੇਰਾ ਵੀਰ ਖੜਾ, ਗਲ ਸੋਨੇ ਦੀ ਮਾਲਾ।
ਉਹ ਕੱਲ੍ਹ ਨੂੰ ਪਾਵਾਂਗੇ ਹੁਣ ਆਪਾਂ ਬਲੌਗ 'ਚ। ਹਾਂ ਨਾ ਤੂੰ ਹਰੇ ਹਰੇ, ਤੂੰ ਹਰਾ ਚਾਦਰਾ ਲਵਾਤਾ ਸੀਗਾ ਵਿੱਚ।
ਓਏ ਆਹ ਜਿਹੜੇ ਮਰਜ਼ੀ ਪਾਵੇ, ਆਹ ਜਿਹੜੀ ਮਰਜ਼ੀ ਪਾਵੇ ਤਾਂ ਹੁੰਦਾ ਵਾ ਵੀ ਜਿਹੜਾ ਹੁੰਦਾ ਵਾ ਤੂੰ ਹਰੇ ਹੀ ਪਾਉਣਾ ਵਾ।
ਆ ਐਵੇਂ ਬਸ ਘਾਹ ਬਣਾਤਾ ਤੂੰ ਤਾਂ ਮੈਨੂੰ।
ਤੇ ਘਾਹ ਘਾਹ ਵੀ ਹੁੰਦੇ, ਜਿਹੜੇ ਮਰਜ਼ੀ ਬੋਲ, ਜਿਹੜਾ ਮਰਜ਼ੀ ਬਣਾਈ ਤੇ ਪਾ ਹਨਾ ਵੀ।
ਹਰਾ ਹਰਾ ਗਾਰਾ ਐਨੇ ਜਾਮਣਾ ਲਾ ਲਾ ਯਾਰ ਚਾਰ ਦਿਨ।
ਕਹਾ ਬਾਪੂ ਕੋਲਾ ਮਾਰਦਾ ਭੱਜੋ ਵੀਰੋ ਵੇ ਬਾਪੂ ਕੋ।
ਹਾਂ,
ਬਾਪੂ ਮੱਝਾਂ
ਕੀ ਬਾਪੂ ਕੋਲਾ ਮਾਰਦਾ?
ਚਾਰ ਦਾ
ਚਾਰਦਾ, ਬਾਪੂ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਮੱਝਾਂ ਚਾਰਦਾ।
ਹੂੰ ਹੂੰ ਹੁਣ ਤਾਂ ਮਜ਼ਾ ਹੀ ਹੈ ਨਹੀਂ ਕਿਸੇ ਦੇ।
ਨਾ ਆਹ ਤੇ ਹੈਗਾ, ਸਾਡੇ ਤਾਂ ਹੈਗਾ।
ਤੁਸੀਂ ਚਾਰ ਨੂੰ ਤਾਂ ਜਾਂਦੇ ਨਹੀਂ ਫਿਰ।
ਲੈ ਹੁਣ ਕਿੱਥੇ ਜਾਣ ਜਾਈਏ?
ਆ ਛੱਡ ਦਿਆ ਕਰੋ ਇੱਧਰ ਨੂੰ ਬਾਬੇ ਵਾਲੇ ਰਾਹ ਥੰਨੇ।
ਹੋਰ ਇੱਥੇ ਸਪਰੇਆਂ ਕਰਦਾ ਯਾਰ ਵਿਚਾਰਾ ਹੋ ਚਲਾ ਲੋਕ ਇਹਨਾਂ ਨੇ ਘਾਹ ਸਪਰੇਆਂ ਕਰਦੇ।
ਉਹ ਸਵੀਮਿੰਗ ਪੂਲ 'ਚ ਤਾਂ ਨਵਾ ਲਿਆ ਕਰੋ ਉਹਨੂੰ ਜਿਹੜਾ
ਅਸੀਂ ਨਮਾਉਣਾ ਨਾ ਪਾਪਾ ਵੀ ਨਹੀਂ ਫੋਨ ਦਾ ਫੋਨ ਕਿੰਨਾ
ਐਡਾ ਵੱਡਾ ਤੁਹਾਡੇ ਪਿੰਡ ਸਵੀਮਿੰਗ ਪੂਲ ਆ ਉਹ ਰਾਹ ਤੇ।
ਐਂ ਤਾਂ ਪਿੱਤੇ ਲੈ ਜਾਂਦਾ ਸੀ, ਇਹ ਨੀ ਲੈ ਕੇ ਜਾਂਦਾ।
ਹੋ ਕਿੰਨੀਆਂ ਕਾਪੀਆਂ ਭਰ ਰਹੀਆਂ ਬੋਲੀਆਂ ਦੀਆਂ ਨੂੰ?
ਹੁਣ ਦੱਸ ਕੇ ਕਰਾਂਗੇ ਹਨਾ ਵੀ ਅਸੀਂ ਇਹ ਪਹਿਲੇ ਉਹ ਕਰਨਾ ਵਾ ਉਹਦਾ ਜਿਹੜਾ ਗੈਬ ਨਹੀਂ ਪਾਇਆ ਹਨਾ।
ਨਾ ਦੱਸ ਤਾਂ ਸਹੀ ਫਿਰ ਮੈਂ ਜੇਤੇ ਰੱਖੂੰਗਾ। ਹੋਰ ਤੜਕੇ ਨੂੰ 3 ਵਜੇ ਤੈਨੂੰ ਕਹਣਾ ਮਰੂਤੀ ਚਿੱਟੀ 'ਚ ਬਹਿ ਜੀ ਬਾਈ ਨਾਲ।
ਨਹੀਂ ਵਾਹ, ਓਏ ਬੇ ਇੱਧਰ ਉਹਦੇ ਮੇਰੇ ਉਹ ਡਾਕਟਰ ਕੋਲੇ ਮਰੂਤੀ ਹੈਗੀ ਆ ਨਾ?
ਮਰੂਤੀਆਂ ਲੈ ਕੇ ਜਾਣੀਆਂ ਮਰੂਤੀਆਂ।
ਹੈਗੀ ਆ ਬੇ, ਇਹਦੇ ਕੋਲ ਵੀ ਹੈਗੀ ਆ ਡਾਕਟਰ ਕੋਲੇ ਬੇ, ਡਾਕਟਰ ਕੋਲੇ ਡੇਢ
ਹਾਂ ਇੱਕ ਚਿੜੇ ਕੋਲੇ ਆ।
ਚਿੱਟੀ ਆ ਆਪਣੇ ਕੋਲ।
ਕੰਮ ਚਿੱਟੀ ਆ ਉਹਦੇ ਕੋਲੇ।
ਚਿੱਟੀ ਲੈਣੀ ਆ, ਲਾਲ ਮਰੂਤੀ ਤਾਂ ਮਿਲ ਗਈ ਆਪਣੇ ਪਿੰਡੋਂ ਹੀ।
ਚਿੱਟੀ ਹੈ, ਲੈਣੀ ਆ।
ਚਿੱਟੀਆਂ ਤਾਂ ਹੋ ਜਾਣੀਆਂ, ਚਾਰ ਹੀ ਲੈ ਕੇ ਜਾਣੀਆਂ, ਪੰਜ ਚਿੱਟੀਆਂ, ਬਾਕੀਆਂ ਦਾ ਤੜਕਿਓ ਇੰਨੀ ਸਾਰੇ ਤਾਂ ਪ੍ਰਾਹੁਣੇ ਪ੍ਰਾਹੁਣੇ ਨਹੀਂ ਜਾਣਾ।
ਇਹ ਆ ਹੈ।
ਇੱਕ 'ਚ ਤੈਨੂੰ ਤਾਂ ਚਰਨੇ ਨੂੰ ਬਾਲਣਾ, ਚਰਨੇ ਨੂੰ ਆਉਂਦੀ ਆ ਹੈਂ?
ਵਾਹ,
ਸਕੂਟਰ ਹੀ ਲੈ ਕੇ ਜਾਊਗਾ ਨਾ।
ਸਕੂਟਰੀ ਲੈ ਜਾਊਗਾ।
ਸਕੂਟਰੀ ਮਗਰ ਮਰੂਤੀ ਪਾ ਦਾਂਗੇ ਓਏ, ਸਕੂਟਰੀ ਮਗਰ ਪਾ ਦਾਂਗੇ ਮਰੂਤੀ।
ਉਹ ਤੇ ਸਕੂਟਰੀ ਆ।
ਉਹ ਤਾਂ ਸਕੂਟਰ ਦੇ ਦੇ।
ਲਾਲ ਰੀਬਨ। ਉਹ ਤੇਰਾ ਵਿਆਹ ਤੈਨੂੰ ਤਾਂ ਉੱਥੇ ਲੈ ਕੇ ਆਏ ਸੀ ਚਾਚਾ, ਬੈਨ ਜੀ ਸੀ ਨਾ ਮੈਨੂੰ ਲੱਗਦਾ।
ਨਹੀਂ ਨਹੀਂ, ਦੂਜੀ ਗੱਡੀ 'ਚ ਉਹ।
ਉਹ ਅੰਬੈਸਡਰ ਸੀ ਪਤਾ ਨਹੀਂ ਯਾਰ।
ਐਂਬੈਸਡਰ ਨਹੀਂ।
ਪਤਾ ਨੀ।
ਤੇਰੇ ਕੋਲੇ ਪਈ ਮੂਵੀ।
ਮੈਨੂੰ ਲੱਗਦਾ ਮਰੂਤ ਕੋਈ ਸੀ, ਮਰੂਤ ਕੋਈ ਸੀ ਯਾਰ।
ਮਰੂਤੀ ਵਰਗੀ ਸੀਗੀ ਉਹ।
ਥਾਲ ਵੀਡੀਓ ਦੇਖੀ ਤਾਂ ਸੀ ਆਪਾਂ।
ਤੇਰੇ ਕੋਲੇ ਪਈ ਆ ਮੂਵੀ, ਲੈ ਕੇ ਨਹੀਂ ਆ ਜਾ ਕੇ।
ਹਾਂ, ਮੇਰੇ ਕੋਲੇ ਥੋੜੋ ਆ ਹੁਣ।
ਓਏ ਉੱਥੇ ਹੀ ਪਈ ਆ।
ਉਹ ਲੈ ਤਾਂ ਗਈ ਹੈਪੀ, ਕਿਹੜੀ ਲੈ ਕੇ ਗਈ ਆ ਜਾ ਕੇ?
ਉਹ ਤਾਂ ਕਿੱਥੇ ਹੀ ਲੈ ਗਈ ਆ, ਆਪਦੀਆਂ ਲੈ ਗਈ ਆ।
ਉਹ ਤਾਂ ਆਪਦੀਆਂ ਲਗਾਈ ਆ।
ਉਹ ਫੇਰ ਉੱਥੇ ਹੀ ਪਈ ਆ ਤੇਰੀ। ਤੂੰ ਹੁਣ ਕਿਤੇ ਤੇਰੇ 20 ਹੈਗਾ ਲੈ।
ਤੇ ਕੋਈ ਨਾ 20,000 ਨੂੰ ਕੀ ਹੁੰਦਾ ਬੇ? ਤੂੰ ਮੈਨੂੰ ਕਹਿੰਦਾ ਤਵੇ ਬਣਾ ਕੇ, ਤੂੰ ਬਣਾ ਕੇ ਦਿੱਤੇ।
ਤਵੇ ਨਹੀਂ, ਉਹ ਪੈਨ ਡਰਾਈਵ ਬਣਾ ਲਈ ਮੈਂ
ਕੀ ਪੈਂਡਰ
ਫੋਨ 'ਚ, ਪੈਨ ਡਰਾਈਵ ਬਣਾਤੀ ਉਹਦੇ 'ਚ।
ਬਸ ਹੁਣ ਮੈਨੂੰ ਸਾਨੂੰ ਮੈਂ ਦੇ ਵੀ ਆ ਦੇ ਲਾ ਤਾਂ ਕਿੰਨਾ ਪਿਆ ਹੁੰਦਾ
ਇੱਥੋਂ ਇੱਥੇ ਤੱਕ ਆਇਆ ਬਿੰਦੀਆਂ ਲਾਈ ਫਿਰਦੀ ਆ ਇੱਥੇ ਕੰਨਾ ਦੇ ਲਾ ਨਾ, ਪੁਰਾਣਾ ਹੋਰ ਰਿਵਾਜ ਹੁੰਦਾ ਸੀ।
ਹੋਰ ਵਾਸਤੇ ਨਾ।
ਹੁਣ ਕੋਈ ਲਾਉਂਦੀ ਐ ਬਿੰਦੀ?
ਹਾਂ,
ਹੁਣ ਤਾਂ ਇੱਕ ਨਹੀਂ ਲਾਉਂਦੀ ਇੱਥੇ ਮੱਥੇ ਦੇ ਵਿਚਾਲੇ। ਉਹ ਆ ਸਾਰਾ ਇੱਥੇ ਕੰਮੇ ਦਾ ਐ ਥੱਪਿਆ ਵਿਆ, ਜਿਵੇਂ ਸਾਂਝੀ ਮਾਤਾ ਹੁੰਦੀ ਐ, ਸਾਰਾ ਹੀ ਭਰੀ ਫਿਰਦੀ ਸੀ।
ਸਾਰੇ ਲਾਏ ਉਹਦੇ, ਸਾਰੇ ਲਾਉਂਦਾ ਉਹ ਵੀ ਹੈਗੀ ਆ ਨਿੱਕੀ ਜਿਹੀ, ਹਨਾ?
ਹਾਂ ਮੰਮੀ, ਤੂੰ ਵੀ ਐਂ ਲਾਈ ਸੀ ਐ?
ਹੂੰ ਹੂੰ ਨਿੱਕੀ ਨਾ।
ਹਾਂ, ਉਦੋਂ ਕੀ ਸੀ ਤੁਹਾਡੇ ਦੀ ਕੀ ਰਿਵਾਜ ਸੀ?
ਸਾਡੇ ਨਹੀਂ ਸੀ, ਸਾਡੇ ਤਾਂ ਕੁਛ ਨਹੀਂ ਸੀਗਾ।
ਹਾਂ, ਜਮਾ ਸਿੰਪਲ ਹੀ। ਦੇਖ ਲਾ, ਆਹ ਜਿਹੜੀ ਪੀੜ੍ਹੀ ਸੀ ਇਹ ਜਮਾ ਸਿੰਪਲ ਹੋ ਗਈ।
ਹਾਂ
ਫਿਰ ਆਹ ਪੀੜ੍ਹੀ ਥੋੜ੍ਹੀ ਜਿਹੀ ਮਾਡਰਨ ਹੋ ਚੱਲੀ, ਬਿੰਦੀਆਂ ਬੁੰਦੀਆਂ, ਸੁਰਖੀਆਂ, ਮੇਕਅਪ ਆ ਗਿਆ।
ਹਾਂ
ਹੁਣ ਸਾਡੇ ਦੀ ਤਾਂ ਜਮਾ ਹੀ ਕੰਮ ਚੱਕਿਆ ਗਿਆ ਹੁਣ।
ਹਾਂ, ਉਹ ਤਾਂ ਜਮਾ ਹੀ ਮੋੜ ਹੋ ਗਿਆ ਜਮਾ ਹੀ।
ਹਾਂ, ਹੁਣ ਤਾਂ ਜਮਾ ਹੀ ਕਿਧਰੇ ਨਹੁੰ ਕਰਾਉਣੇ ਆ, ਕਿਧਰੇ ਵਾਲ ਕਰਾਉਣੇ ਆ।
ਹੁਣ ਤਾਂ ਜਮਾ ਹੀ ਚੱਕ ਦੇ ਫੱਟੇ। ਹਾਂ, ਨਹੀਂ ਵਾਹ, ਉਹ ਏਡੇ ਏਡੇ ਨਹੁੰ ਜੇ
ਹਾਂ, ਬੰਦਾ ਬਦਲ ਜਾਣਾ।
ਹਾਂ, ਦੇਖ ਲਾ, ਆਹ ਪੀੜ੍ਹੀ ਬਸ ਇਹ ਪੀੜ੍ਹੀ ਸੀਗੀ ਜਿਹੜੀ ਬਿਨਾਂ ਖਰਚੇ ਵਾਲੀ ਸੀ।
ਲਾ ਜਾਂਦੀਆਂ। ਸਾਡੇ ਵੇਲੇ ਸਾਡੇ ਕਿਹੜੇ ਨਹੁੰ ਨੂੰ ਚ ਲਾਉਂਦੇ ਸੀ।
ਪਰ ਆਹ ਤਾਂ ਲਾਉਣ ਲੱਗ ਗਏ ਸੀ ਲੱਥਾ ਪੁੱਥਾ।
ਤੇ ਉਹ ਤਾਂ ਚੱਲ ਫਿਰ ਉਹ ਤਾਂ ਉਹ ਕੀ ਹੁੰਦਾ ਵਾ ਨਾ ਵੀ।
ਮੈਂ ਕਿਉਂ ਨਹੀਂ ਹੁੰਦਾ? ਤੇ ਮੰਮੀ ਆਪ ਜਿਵੇਂ ਆਈ ਆ ਤੇ ਐਂ ਆਈ ਸੀ, ਇਹਦਾ ਸਿੰਪਲ ਹੀ।
ਹਾਂ, ਚੱਲ ਫਿਰ ਉਹ ਤੇ ਬੁੜੀਆਂ ਆਈ ਸੀ, ਹੁਣ ਤੋਰਦਾ ਨਾ ਪਾਰਲਰ ਜਾਣਾ ਨਾ ਵੀ ਆਪਦੇ ਆਪ ਖਰਚੇ ਵਧਾਏ ਨਾ ਜਾਣ।
ਤਾਂ ਹੀ ਤਾਂ ਕਹਿਣਾ ਵੀ ਹੁਣ ਤਾਂ ਜ਼ਮਾਨਾ ਬਦਲ ਗਿਆ। ਆਹ ਦੇਖ ਲਾ, ਆਹ ਇਹਦਾ ਹੀ ਬਦਲਿਆ ਪਿਆ ਆ।
ਫੇਰ ਬਸ ਫਿਰ
ਮੰਮੀ ਨੇ ਕਦੇ ਦੇਖ ਲੈ ਇਹਦੇ ਵਾਲ ਚਿੱਟੇ ਨੇ, ਕਦੇ ਨਹੀਂ ਮਹਿੰਦੀ ਲਾਈ। ਆਹ ਦੇਖ ਲਾ, ਮਾੜੇ ਜਿਹੇ ਡੱਬ ਜਿਹਾ ਪੈਂਦਾ, ਬੱਲੀ ਜੀ ਮੱਝ ਵਾਂਗੂ ਉਹਦੀ ਕਾਲੇ ਕਰ ਲੈਂਦੀ।
ਕਰਨੇ ਨਹੀਂ ਫਿਰ।
ਤਾਂ ਹੀ ਤਾਂ ਕਹਿੰਦਾ ਵੀ ਜ਼ਮਾਨਾ ਬਦਲ ਗਿਆ। ਤੂੰ ਕਾਲੇ ਕਰ ਲੈਣੀ ਆ, ਇੱਧਰ ਉਹ ਸਪਾਹਾਂ ਸਪੂਹਾਂ ਚੱਲ ਪਈਆਂ ਜਿਹੜੇ ਠੂਲਿਆਂ ਚ ਦੇ ਕੇ ਸਿਰ ਜੇ ਕਰ ਵੀ ਆ ਜੇ ਕਦੇ ਮੈਂ ਤਾਂ ਇੰਜੈਕਸ਼ਨ ਲਵਾ ਕੇ ਆਉਣਾ ਵਾ, ਉਹਦੇ ਨਾਲ ਘਰ ਉੱਡ ਜਾਂਦੀ ਆ। ਇਹ ਇੰਜੈਕਸ਼ਨਾਂ ਦੇ ਹੋਏ ਆ। ਇਹਦਾ ਇੱਧਰ ਸਰੋਂ ਦਾ ਤੇਲ ਲਾ ਲੈਂਦੇ ਆ, ਵਿੱਚ ਪਾ ਕੇ ਉਹ ਨਿੰਬੂ, ਵਿੱਚ ਦਹੀਂ।
ਲਾਇਆ ਕਰਦੇ ਫੇਰ ਉਹਨਾਂ ਘਰ ਹਟ ਜਾਂਦੀ, ਘਰ ਹਟ ਜਾਂਦੀ ਹੈ।
ਹਟੀ ਹੁਟੀ ਤਾਂ ਹੈ ਨਹੀਂ, ਜਿਵੇਂ ਦੱਸਿਆ ਸੀ ਕਿਸੇ ਨੇ ਉਵੇਂ ਲਾ ਲਈ। ਫਰਕ ਫੁਰਕ ਤਾਂ ਨਹੀਂ ਹਜੇ ਹੈਗਾ।
ਇਹ ਨਿੱਕੇ ਹੁੰਦੇ ਦੀ ਆਉਂਦੀ, ਇਹਦੇ ਅੱਖਾਂ 'ਚ ਵੀ ਆ ਜਾਂਦੀ ਨਾ ਜੀ।
ਮੇਰੇ ਅੱਖਾਂ 'ਚ ਤਾਂ ਹੁਣ ਵੀ ਆ ਜਾਂਦੀ ਕਿ ਇੱਥੇ ਝੰਮਣ ਆਈਆਂ ਤੇ
ਲਾਉਂਦੇ ਨਹੀਂ ਸੀ।
ਇਹ ਛੋਟੇ ਹੁੰਦੇ ਦੀ ਆਉਂਦੀ ਹੈ। ਉਦੋਂ ਕਿਹੜਾ ਸ਼ੈਂਪੂ ਸੀ ਉਹ ਸੀ?
ਉਹ ਪਰ ਮੈਨੂੰ ਕਈ ਕਹਿ ਦਿੰਦੇ ਆ ਵੀ ਤੂੰ ਸੁਰਮਾ ਪਾਉਣਾ ਵਾ।
ਆਹੋ, ਸੁਰਮਾ ਚਿੱਟਾ ਹੁੰਦਾ
ਮੈਂ ਕਿਹਾ ਨਹੀਂ, ਸੁਰਮਾ ਨਹੀਂ ਪਾਉਂਦਾ। ਨਹੀਂ, ਆਹ ਵੀ ਤੇਰੀਆਂ ਪਲਕਾਂ ਵਾਲੀਆਂ ਉਹ ਆ, ਇਹ ਨਾਲ ਨਾਲ ਆ ਨਾ ਵਾਲ ਬਾਹਰੇ ਆ ਮੇਰੇ ਪਹਾੜੀ।
ਕਾਲਾ। ਹਾਂ,
ਹੁਣ ਕਈ ਜਿਹੜਾ ਬੰਦਾ ਨਵਾਂ ਮਿਲਦਾ ਉਹ ਕਹਿੰਦਾ ਸੁਰਮਾ ਪਾਈ ਫਿਰਦਾ ਅੱਖਾਂ 'ਚ।
ਤੂੰ ਪਾਇਆ ਵਾ
ਹੋਰ
ਸੁਰਮਾ ਦਾ
ਤੂੰ ਪੈਸਾ ਲਗਾਉਣਾ
ਸਹੀ ਗੱਲ ਆ।
ਨਹੀਂ।
ਹਾਂ,
ਇਹ ਮੈਂ ਇਹਦੇ ਇੱਕ ਸ਼ੈਂਪੂ ਜਿਹਾ ਲਾਉਂਦੇ ਸੀ ਨਾ,
ਹੂੰ,
ਆਂਡੇ ਜੇ ਤਾਂ ਸ਼ੈਂਪੂ ਸੀ ਉਹ।
ਕੱਟੋ ਫਲਾਈ
ਇਹ ਕੰਟੀਨ ਤੇ ਵੀ ਹੁੰਦਾ ਏਡਾ ਡੱਬਾ।
ਹੂੰ
ਉਹਦਾ ਹੈਲੋ ਦਾ ਹੁੰਦਾ, ਉਹ ਸੀਂਡ ਜੇ ਵਾਲਾ।
ਹਾਂ, ਉਹ ਨਾ ਵੀ ਕਰਨ ਨਹੀਂ, ਉਹ ਤਾਂ ਕਹਿ ਉਹਨਾਂ ਵੀ ਹਟ ਜਾਂਦੀ ਆ।
ਉਹ ਨਹੀਂ, ਉਹਦਾ ਉਹੀ ਆ, ਉਹਦਾ ਸਮੈਲ ਹੀ ਹੋਰ ਆ ਹੈਲੋ ਦੀ।
ਹੂੰ।
ਉਹਦਾ ਜਿਵੇਂ ਤੂੰ ਨੱਕ ਚੋਂ ਫੀਮ ਕੱਢ ਕੇ ਖਾ ਲਾ, ਉਹੋ ਜਿਹਾ ਕੰਮ ਆ।
ਜਾ ਵੀ ਪਰੇ, ਤੈਨੂੰ ਆ ਜਾ ਫੀਮਾ ਫੂਮਾ ਦੇ ਰਹਿੰਦਾ, ਜਾ ਪਰੇ, ਐਵੇਂ ਮਗਜ ਮਾਰਦਾ ਰਹਿੰਦਾ ਵਾ ਫੀਮਾ ਫੂਮਾ ਦਾ ਐਵੇਂ।
ਹੂੰ,
ਹੂੰ ਫੀਮ
ਘੰਟਾ ਘੰਟਾ ਬੋਲੀਆਂ ਪਾਇਆ ਕਰਨਗੀਆਂ।
ਉਹ ਲੰਮੀ ਜੀ, ਉਹਨੂੰ ਕੀ ਕਹਿੰਦੇ ਹੁੰਦੇ ਆ, ਸੰਦ ਕਿ ਤੰਦ, ਉਹ ਜਿਹੜੀ ਬਾਹਲੀ ਹੇਕ ਜੀ ਲਾ ਕੇ ਪਾਉਂਦੀਆਂ ਹੁੰਦੀਆਂ।
ਸੰਦ ਐ ਕਰ ਰਹੀ ਮੈਂ ਤੇ ਕਲਾਕਾਰਾਂ ਨੂੰ ਹੁਣ ਲੱਗੀਆਂ।
ਲੈ, ਆਹ ਕੀ ਕਹਿੰਦੇ ਹੁੰਦੇ ਆ ਉਹਨੂੰ ਮੰਮੀ, ਜਿਹੜੀਆਂ ਬੁੜੀਆਂ ਹੇਕਾਂ ਜਿਹੀਆਂ ਲਾਈ ਜਾਂਦੀਆਂ ਹੁੰਦੀਆਂ?
ਹਾਂ,
ਉਹ ਤਾਂ ਗੀਤ ਗਾਉਂਦਾ।
ਉਹ ਤਾਂ ਗੀਤ ਗਾਉਂਦਾ ਨਾ ਇੱਕ।
ਉਹ ਆਉਂਦਾ ਤੈਨੂੰ ਕੋਈ?
ਅਸੀਂ ਸਿੱਖ ਲੈਣੇ ਸਾਰਿਆਂ ਨੂੰ।
ਆਉਂਦੇ ਤਾਂ ਹੈਗੇ ਆ ਸਾਰੇ ਇਹਨੂੰ।
ਹਨਾ।
ਉਹਦਾ ਗਈ ਮਾਸੀ ਦਾ ਸੱਚ ਯਾਰ।
ਕਿਹੜੀ? ਉਹ ਵੀ ਉੱਠ ਗਈ, ਉਹ ਵੀ ਉੱਠ ਗਈ।
ਭਾਬੀ ਦੀ ਮੰਮੀ ਦਾ ਗਈ, ਅੱਜ ਕੱਲ੍ਹ ਨੂੰ ਜਾਣਾ ਮਾਸੀ ਨੇ ਕੈਨੇਡਾ ਨੂੰ। ਬੰਦੇ ਤਾਂ ਸਾਰੇ ਹੀ ਜਾਈ ਜਾਂਦੇ ਆ ਹੁਣ ਆਪਾਂ।
ਤੇ ਫਿਰ ਵਿਆਹ ਹੀ ਉਹ ਜਿਹਾ ਰੱਖਿਆ ਫਿਰ।
ਹੋਰ ਯਾਰ, ਉਹਦਾ ਬਾਸੀ ਨੇ ਉਹਨਾਂ ਦਾ ਕਿਸੇ ਨੂੰ ਨਹੀਂ ਬੋਲੀਆਂ ਆਉਣ ਦੇਣੀਆਂ ਸੀ।
ਵਿਆਹ ਹੀ ਜਾਂਦਾ। ਫੇਰ ਤਾਂ ਭੱਜ ਗਈ ਹੁਣ।
ਹੋਰ ਉਹਨੂੰ ਵੀ ਸਰਪ੍ਰਾਈਜ਼ ਹੀ ਦਿੱਤਾ ਉਧਰੋਂ, ਕਹਿੰਦੇ ਚੱਕ ਠਾ ਟਿਕਟ।
ਹੁਣ ਆਹ ਮਾਸੀ ਤਾਂ ਬੱਬੀਆਂ ਵਾਲੀ ਨਹੀਂ ਜਾਣਦੀ।
ਪੱਬੀਆਂ ਵਾਲੀ ਮਾਸੀ ਨੂੰ ਲਿਆਵਾਂ ਨਾਲ, ਆ ਤੁਹਾਡੇ ਵਾਲੀ ਮਾਸੀ ਨੂੰ ਲੈ ਜਾਣਾ।
ਨਾ ਨਾ।
ਕੁੜਮਣੋਂ ਕੁੜਮਣੀਆਂ ਬਾਹਾਵਾਂਗੇ ਉੱਥੇ, ਕੰਪੀਟੀਸ਼ਨ ਕਰਾਵਾਂਗੇ।
ਬਾਅਦ
ਮਾਸੀ ਪੱਬੀਆਂ ਵਾਲੀ ਨੂੰ ਲਿਆਵਾਂਗੇ, ਉਹ ਕਹਿੰਦੀ ਮੈਨੂੰ ਬਹੁਤ ਆਉਂਦੀਆਂ ਬੋਲੀਆਂ।
ਨਾ।
ਹਾਂ, ਆਹੋ ਤਾਂ ਤਿਆਰ ਆ ਮਾਸੀ ਤਾਂ।
ਤਿਆਰ ਆ, ਕੋਈ ਮਰਜ਼ੀ ਜਾਵੇ।
ਉਹ ਕਹਿੰਦੀ ਮੈਨੂੰ ਤਾਂ ਚਾਹੇ ਅੱਜ ਲੈ ਜਾ। ਤੂੰ ਹੋ ਕਰਾਂ ਹੁਣ ਵਿਹਲੀ।
ਮੈਂ ਤਾਂ ਦਿਨੇ ਜਾਇਆ ਕਰਾਂਗੇ, ਹੱਥ ਨੂੰ ਘਰੇ ਨਾ ਵੀ।
ਨਹੀਂ ਜੇ ਹੋਰ ਮੱਝ ਕੋਈ ਬਕਾਉਣੀ ਆ ਤਾਂ ਦੱਸ ਦੇ।
ਨਾ ਵੇ ਭਰਾਵਾ।
ਹਾਂ,
ਬਸ ਹੁਣ ਨਾ ਨਾਂ ਲਵੋ।
ਹਾਂ, ਅਸੀਂ ਬਕਾਉਣੀ ਕੋਈ ਨਾ ਹੋ।
ਬਹੁਤ ਆ ਹੁਣ। ਹੁਣ ਨਵੀਂ ਵੀ ਲਿਆਓ ਇੱਕ ਅੱਧੀ ਹੋਰ।
ਨਾ ਨਾ ਨਾ, ਅਸੀਂ
ਹਾਂ।
ਨਾ ਨਵੀਂ ਲੈਣੀ ਨਾ ਪੁਰਾਣੀ ਦੇਣੀ ਆ।
ਨਵੀਆਂ ਹੈਗੀਆਂ ਨਵਾਂ। ਨਾ ਅਸੀਂ ਨਵਾਂ ਲਿਆਉਣਾ।
ਹੂੰ।
ਨਾ ਨਵਾਂ ਲੈਣਾ।
ਨਾ ਪੁਰਾਣੀਆਂ ਦੇਣੀਆਂ।
ਹੁਣ ਤਾਂ ਮਹਾਰਾਜ ਇਹਨਾਂ ਨੂੰ ਖੜੀਆਂ ਰੱਖੇ ਬਸ।
ਤੇ ਖੜ ਗਈ ਹੁਣ, ਕਿਹੜਾ ਬੈਠ ਗਿਆ।
ਨਹੀਂ, ਮਹਾਰਾਜ ਇਹਨਾਂ ਨੂੰ ਖੜੀਆਂ ਰੱਖੇ ਬਸ। ਅਸੀਂ ਨੀ ਲਿਆਉਣੀ, ਨਾ ਵੇਚਣੀ ਨਾ ਲਿਆਉਣੀ।
ਉਹ ਤੁਹਾਨੂੰ ਘੋੜੀ ਲਿਆ ਕੇ ਦੇਈਏ ਇੱਕ।
ਲੈ ਚੱਕ ਲਾ।
ਘੋੜੀ ਮੈਂ ਲੱਤ ਨਾ ਬੰਨੂਗੀ ਹੈ।
ਲੈ ਇੰਨੇ ਤੁਹਾਡੇ ਕੱਲੇ ਆ ਮੱਝ ਇਹਦੇ ਨਾਲ ਬੰਨ ਲਈ, ਦੇਖ ਨਾ ਬੰਨ ਲਈ। ਹੈਂ?
ਆ ਫਿਰ ਘੋੜੀ ਮੈਂ ਲੱਤ ਨਾ ਬੰਨੂਗੀ।
ਹਾਂ।
ਹੋਰ ਮਾਰ ਕੇ ਲੱਤ ਹੀ ਮੇਰਾ ਮੂੰਹ ਦਾ ਸਾਰਾ ਬੰਦ।
ਉਹ ਅੱਗੇ ਇੱਕ ਉਹ ਰਸੂਲਪੁਰ ਹੁੰਦਾ ਸੀਗਾ ਖੋਤਾ, ਉਹਨੂੰ ਕਹਿੰਦੇ ਰਾਜੂ। ਜਦੋਂ ਨਾ ਰਾਜੂ ਨੇ ਸੱਚੀ ਉਹ ਬੋਲਣ ਲੱਗ ਗਿਆ ਉਹਨਾਂ ਨੂੰ, ਛੇਵਨੇ ਦੇ ਵਿਆਹ ਵੇਲੇ ਬਹੁਤ ਛੇੜਿਆ ਉਹਨੂੰ।
ਤੇ ਉਹਨਾਂ ਦੇ ਵਿਆਹ ਵੇਲੇ ਆਏ, ਵਿਆਹ ਵੇਲੇ ਆਇਆ ਸੀ ਸੜਕ ਤੇ ਫਿਰਦਾ।
ਉਹਦੇ ਵਿਚਾਰੇ ਦਾ ਉਹਦੀ ਨਾ ਉਹ ਸੀਗੀ, ਲੱਤ ਖਰਾਬ ਹੋ ਗਈ ਸੀ, ਉਹ ਸੜਤਾ ਹੀ ਕਿਸੇ ਨੇ, ਖੋਤਾ ਸੀ। ਉਹਨੂੰ ਜਦੋਂ ਕਹਣਾ ਰਾਜੂ, ਉਹਨਾਂ ਕਹਣਾ ਆ ਆ।
ਛੋਟਾ ਜਾਂਦਾ, ਛੋਟਾ ਜਾਂਦਾ ਹੈ ਨਾ। ਛੋਟਾ ਜਾਂਦਾ
ਹਾਂ,
ਗਧਾ।
ਗਧਾ।
ਗਧਾ ਗਧਾ ਖੋਤਾ ਇੱਕ ਹੀ ਹੁੰਦੇ ਆ।
ਗਧਾ ਖਣਕਦਾ ਆਵੇ।
ਉਹਦਾ ਬਹੁਤ ਉਹਦੀ ਝੱਕ ਦਿੰਦਾ ਸੀ ਉਹ ਤਾਂ ਹਾਰਨ।
ਨਾ।
ਅਰਜਨ ਦੇ ਘਰਾਂ ਕੋਲੇ ਫਿਰਦਾ, ਉਹੀ ਕਹਿੰਦਾ ਰਾਜੂ।
ਹਾਂ, ਫਿਰਦਾ ਉੱਥੇ ਨੇੜੇ ਤੇੜੇ ਹੀ ਹੁੰਦਾ ਸੀ।
ਹੁਣ ਤਾਂ ਨਾ।
ਹੁਣ ਤਾਂ ਮਰ ਗਿਆ ਵਿਚਾਰਾ। ਹਾਂ, ਉਹ ਜੇ ਰੈਕ ਡੱਡੇ ਫਿਰਦੇ ਆ ਤਾਂ ਤੈਨੂੰ ਬਹਾ ਦਾਂਗੇ ਉੱਤੇ।
ਨਾ, ਪਰ ਇਹ ਗੱਲ ਆ ਕਿ ਉਹਨਾਂ ਨੂੰ ਬਾਜਰਾ ਸੁਹਾ ਕੇ ਪਾ ਦੇਵੇ ਨਾ।
ਤੂੰ ਰੱਬਾ। ਹਾਂ ਹਾਂ।
ਕਹਿੰਦੇ ਟਾਈਫਾਇਡ ਨਹੀਂ ਹੁੰਦਾ ਉਹਨੂੰ।
ਕਿਹਨੂੰ?
ਹਾਂ, ਉਹਨੂੰ ਗਧੇ ਨੂੰ।
ਗਧੇ ਨੂੰ ਟਾਈਫਾਇਡ ਨਹੀਂ ਹੁੰਦਾ?
ਆ ਬੰਦੇ ਨੂੰ ਜਿਹਨੂੰ ਟਾਈਫਾਇਡ ਹੋਵੇ ਨਾ।
ਤੂੰ ਹੁਣ ਕਹੀਏ ਨੇ ਗਧੇ ਨੂੰ ਟਾਈਫਾਇਡ ਨਹੀਂ ਹੁੰਦਾ।
ਮੈਂ ਗਧੇ ਨੂੰ ਕਿਹਾ ਗਧੇ ਨੂੰ ਪਾ ਦੇਵੇ।
ਤਾਂ ਇਹ ਵੀ ਹੈ।
ਹਾਂ, ਗਧੇ ਨੂੰ ਪਾ ਦੇਵੇ ਕਿਲੋ ਬਾਜਰਾ ਸੁਹਾ ਕੇ,
ਹੂੰ।
ਚਲ ਹੁਣ ਜਿੰਨਾ ਮਰਜ਼ੀ ਮੀਂਹ ਪਈ ਜਾਵੇ, ਫਿਕਰ ਤਾਂ ਨੀ ਗਾ।
ਟਾਈਫਾਇਡ ਨਹੀਂ ਹੁੰਦਾ ਕਹਿੰਦੇ ਉਹਨੂੰ।
ਬਹਿ ਜਾਊਂਗੀ ਆਰਾਮ ਨਾਲ।
ਤੇ ਡੈਡੀ ਦੇ ਵੀ ਕੱਲ ਨੂੰ ਟੀਕਾ ਲਵਾ ਕੇ ਲਿਆਉਣੇ ਆ ਯਾਰ ਫੇਰ। ਉਹਦਾ ਕਹਿੰਦਾ ਮੇਰਾ ਢਿੱਡ ਬਹੁਤ ਦੁਖਦਾ ਕਹਿੰਦਾ।
ਬੁਰਾ ਹਾਲ ਆ ਉਹਦਾ ਤਾਂ ਹੀ ਬਸ ਤੁਰਿਆ ਫਿਰਦਾ ਤਾਂ ਫੀਸ ਪਈ ਆ, ਰਾਤ ਮੈਨੂੰ ਸੌਣ ਨਹੀਂ ਦਿੱਤਾ।
ਜਿਹਨੇ ਆਊ।
ਇੱਥੋਂ
ਇਹ ਪਤਾ ਫਿਰ ਹੋਇਆ ਕੀ ਹੈ ਫਿਰ ਇਹਦੇ ਹੁਣ ਉਹ ਤਾਂ ਹੈ ਨਹੀਂ।
ਪਤਾ ਹੀ ਨਹੀਂ, ਸਮਝ ਹੀ ਨਹੀਂ ਆਈ ਵੀ ਹੋਇਆ ਕੀ ਆ, ਨਾ ਸਕੈਨਾਂ 'ਚ ਆਇਆ ਕੁਛ।
ਤੇ ਫੇਰ
ਫੇਰ ਕੀ,
ਜਨੇਊ ਆ।
ਇਹ ਜਨੇਊ ਤਾਂ ਹੈਗਾ ਵਾ, ਹੁਣ ਉੱਤੋਂ ਤਾਂ ਥੱਕ ਤਾਂ ਗਿਆ।
ਉੱਤੋਂ ਤਾਂ ਹਟ ਕੇ ਅੰਦਰ ਜ਼ਖਮ ਆ, ਇੱਥੇ ਇੰਨਾ ਲੱਡੂ ਜਿਹਾ ਬਸ।
ਉਹ ਕੱਲ੍ਹ ਨੂੰ ਲਵਾ ਕੇ ਲਿਆਵਾਂਗੇ ਟੀਕਾ, ਬਾਘੇ ਪੁਰਾਣੇ ਕਹਿੰਦੇ ਆ ਲਾਉਂਦੇ ਆ ਉੱਥੇ, ਇੱਕ ਟੀਕੇ ਨੇ ਫਰਕ ਪੈ ਜਾਂਦਾ ਕਹਿੰਦੇ। ਕੱਲ੍ਹ ਨੂੰ ਜਾਵਾਂਗੇ ਦੇਖਦੇ ਹਾਂ।
ਇੱਕ ਉੱਥੇ ਕਹਿੰਦੇ ਜਲੰਧਰ ਫੋਨ ਆਇਆ ਸੀ ਬਾਹਰੋਂ, ਉਹ ਪੁੜੀਆਂ ਦਿੰਦਾ ਦੋ ਹੀ, ਹੁਣ ਤਾਂ ਬਾਹਲਾ ਡਾਊਨ ਤੇ ਪਿਆ।
ਅੱਧਾ ਘੰਟਾ ਹੋ ਗਿਆ ਸਾਨੂੰ ਦੁੱਧ ਪਾਣੀ ਦਾ ਦਿੱਤਾ ਨਹੀਂ ਆਇਆ ਨੂੰ।
ਤੈਨੂੰ ਮੈਂ ਕਿਹਾ ਉਹਨਾਂ ਕਰਿਆ ਕਰ ਬਾਲਾ, ਮੈਂ ਪਹਿਲਾਂ ਕਿਹਾ ਵਾ।
ਹਾਂ, ਆ ਹੁਣ ਤੁਹਾਡੇ ਕਬਜੇ ਕੁਬਜੇ ਠੀਕ ਆ?
ਨਾ ਉਹ ਠੀਕ ਆ,
ਹੈਂ,
ਜਮਾ ਠੀਕ ਆ।
ਸਾਡਾ ਜਮਾ ਠੀਕ ਆ।
ਰੰਗ ਕਰਾ ਲਿਆ ਕਬਜ਼ਿਆਂ ਨੂੰ ਤਾਂ।
ਆਈ ਹੁੰਦਾ ਮੇਰਾ।
ਹੈਂ,
ਹਾਂ, ਅਸੀਂ ਕਬਜ਼ਾ ਲੈਂਦੇ ਨੇ, ਅਸੀਂ ਕਬਜ਼ਾ ਦਵਾਉਂਦੇ ਆ ਲੋਕਾਂ ਨੂੰ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਅਸੀਂ ਕਹਿੰਦੇ ਹੱਕ ਨਾ ਮਾਰੋ ਕਿਸੇ ਦਾ, ਕਿਹਾ ਵੀ ਅਸੀਂ ਕਹਿੰਦੇ ਹੱਕ ਨਾ ਮਾਰੋ ਕਿਸੇ ਦਾ। ਹੂੰ
ਬਸ ਹੁਣ ਤੁਹਾਡੇ ਇੱਥੇ ਚੱਲ ਪੂ ਕੋਤਰੀ।
ਆਹੋ, ਹੁਣ ਤੁਹਾਡੇ ਉਹ ਸਫਾਈਆਂ ਕਰੀ ਜਾਂਦੇ ਆ ਗੁਰਦੁਆਰਾ ਜੋੜੀਆਂ ਸਾਹਿਬ ਚ।
ਹੂੰ 16 5 ਸਾਉਣ ਦਾ ਨਗਰ ਕੀਰਤਨ।
ਤੁਹਾਡੇ ਇੱਥੇ ਦਸਵੇਂ ਪਾਤਸ਼ਾਹ ਆਏ ਸੀਗੇ?
ਹਾਂ, ਉਹ ਜਿੱਥੇ ਜੌੜੀਆਂ ਸਾਹਿਬ ਗੁਰਦੁਆਰਾ ਨੇ ਉੱਥੇ ਘੋੜਾ ਬੰਨਿਆ ਸੀ ਉਹਨਾਂ ਨੇ।
ਹੂੰ, ਉਹਦਾ ਕੀ ਵੀ ਕੀ ਨਹੀਂ, ਉਹਦਾ ਇਤਿਹਾਸ ਕੀ ਆ?
ਮੈਨੂੰ ਧਿਆਨ ਪਤਾ ਐਂ ਫਿਰ ਸੁਣਦੇ ਮੈਂ ਤਾਂ ਵੀ ਉਹਦੇ ਘੋੜਾ ਬੰਨਿਆ ਸੀ ਦਸਵੇਂ ਪਾਤਸ਼ਾਹ ਨੇ, ਇੱਥੇ ਪਿੱਪਲ ਆ ਉਵੇਂ
ਹਾਂ,
ਉਰਲੇ ਪਾਸੇ ਆ ਪਿੱਪਲ।
ਹੈਗਾ, ਉਹ ਨਾ ਬੰਨਿਆ।
ਤੇ
ਹਾਂ, ਉੱਥੇ ਆ
ਜੁੱਤੀ ਆ, ਜੁੱਤੀਆਂ ਵੀ ਆ ਨਾਲ।
ਕੀ ਆ ਇੱਥੇ ਦਸਵੇਂ ਪਾਤਸ਼ਾਹ ਦੀਆਂ?
ਉਵੇਂ ਦਸ ਉਵੇਂ ਪਿਓੜ ਆ ਬਾਬਾ ਜੀ ਦੇ ਬਣਾਏ ਪਏ।
ਅੱਛਾ
ਘੋੜਾ ਬੰਨਿਆ ਸੀ ਉੱਥੇ ਉਹਨਾਂ ਨੇ।
ਠੀਕ।
ਉੱਥੇ ਮੈਂ ਡੱਬਾ ਚੜਾ ਕੇ ਜਾਣਾ ਇਹਨਾਂ ਦੋਨਾਂ ਲਿਆ ਕੇ।
ਉੱਥੇ ਸੁੱਖ ਪੂਰੀ ਹੁੰਦੀ ਆ,
ਅੱਛਾ, ਜੋੜੀਆਂ
ਜੋੜਾ ਲਾਇਆ ਸੀ ਇੱਥੋਂ,
ਕਿਵੇਂ?
ਜੋੜਾ ਲਾਇਆ ਸੀ ਉੱਥੇ ਉਹਨਾਂ ਨੇ,
ਜੋੜਾ ਲਾ ਕੇ ਰੱਖਿਆ ਬਾਬਾ ਜੀ ਨੇ ਉੱਥੋਂ।
ਉੱਥੇ ਜੋੜਾ ਸਾਹਿਬ, ਤਾਂ ਹੀ ਜੋੜਾ ਸਾਹਿਬ ਕਹਿੰਦੇ ਆ।
ਠੀਕ ਆ।
ਉੱਥੇ ਮੈਂ ਡੱਬਾ ਚੜਾਉਣਾ,
ਇੱਥੋਂ ਬਾਅਦ ਮੇਜਣ ਗਈ।
ਨਾਲੇ ਕਹਿੰਦੇ ਨਵੀਂ ਵਿਆਹੀ ਜੋੜੀ ਦਾ ਮੱਥਾ ਟੇਕ ਕੇ ਜਾਂਦੇ ਆ ਨਾ।
ਤੇ ਇੱਕ ਜਾਂਦੇ ਪਰ ਉੱਥੇ ਸੁੱਖ ਜਿਹੜੀ ਮਾਂ ਸੁੱਖ ਪੂਰੀ ਹੁੰਦੀ ਆ ਉੱਥੇ।
ਮੈਂ ਡੱਬਾ ਚੜਾ ਕੇ ਆਉਂ।
ਉਵੇਂ ਪਿੱਪਲ ਜਿਵੇਂ ਆਪਣੇ ਬਾਬੇ ਸਿੱਧੇ ਜੀ ਪਿੱਪਲ ਬਣਿਆ ਵਾ ਨਾ ਬਹੁਤ ਭਾਰਾ, ਉਵੇਂ ਇੱਥੇ ਬਹੁਤ ਭਾਰਾ ਬਣਿਆ ਪਿੱਪਲ ਬਹੁਤ ਬਣਿਆ।
ਹਾਂ ਹਾਂ, ਗੁਰਦੁਆਰਾ ਜੋੜੀਆਂ ਸਾਹਿਬ ਪਾਤਸ਼ਾਹੀ ਦਸਵੀਂ, ਪਿੰਡ ਮਾਣੂਕੇ ਸੰਧੂ।
ਇਹ ਇੱਥੇ ਤੇ ਜਾਨੀ ਆਪਣੇ ਬਾਬੇ ਦੇ ਦਿਨ ਪਤਾਸੇ ਲੱਗਦੇ ਨੇ ਪਿੱਪਲ ਨੂੰ,
ਹਾਂ, ਉਹਦੇ ਪਤਾਸੇ,
ਅੱਗੇ ਲੱਗਦੇ, ਹੁਣ ਤਾਂ ਨੀ ਲੱਗੇ।
ਹੁਣ ਵੀ ਲੱਗਦੇ ਆ? ਹੁਣ ਇੱਕ ਵਾਰ ਵੀ ਲੱਗੇ ਸੀ ਨਾ,
ਉਹਦੇ ਪਤਾਸੇ ਉਹ ਨਹੀਂ, ਉਹ ਮੈਨੂੰ ਲੱਗਦਾ ਪਤਾ ਨਹੀਂ ਕਿੰਨੇ ਸਾਲਾਂ ਬਾਅਦੋਂ
ਇੱਕ ਅੱਧੀ ਵਾਰੀ ਲੱਗੀ।
ਬਾਹਰ ਲੱਗਿਆ ਉਹ ਤਾਂ ਬੁੜਾ ਹੋਇਆ ਪਿਆ ਬਰੋਟਾ ਨਾ ਪਿੱਪਲ।
ਲੱਗਦੇ ਆ, ਬਹੁਤ ਸਾਲਾਂ ਬਾਅਦੋਂ। ਹੂੰ,
ਫੁੱਟੀ ਜਾਂਦਾ, ਫੁੱਟੀ ਜਾਂਦਾ।
ਉਹ ਤਾਂ ਦੀ ਤਾਂ ਉਵੇਂ ਹੀ ਫੁੱਟੀ ਜਾਂਦਾ, ਥੱਲਿਓਂ ਸੁੱਕੀ ਜਾਂਦਾ, ਤਾਂ ਉਹ ਫੁੱਟੀ ਜਾਂਦਾ।
ਥੱਲੇ ਸੁੱਕੀ ਜਾਂਦਾ
ਹੁਣ ਜੜਾਂ ਤਾਂ ਜਮਾਂ ਖੋਖਲੀਆਂ ਹੋਈਆਂ ਉਹਦੀਆਂ।
ਤੇ ਫਿਰ ਉਹ ਬੁੜਾ ਹੋਇਆ ਪਿਆ ਵਾ ਹਨਾ।
ਹਾਂ,
ਤੇ ਬਾਬਾ ਜੋ ਹੈਗਾ
ਬਾਬਾ ਗਿੱਲ ਤਾਂ ਪੂਰਾ ਹੋ ਗਿਆ ਕਦੋਂ ਦਾ,
ਮਰ ਗਿਆ ਗਿੱਲ ਵੀ,
ਹੈਂ
ਹੈਂ?
ਉਹਦਾ ਕਦੋਂ ਦਾ ਮਰ ਗਿਆ, 3-4 ਸਾਲ ਹੋ ਗਏ।
ਗਿੱਲ ਵੀ ਮਰ ਗਿਆ।
ਲੈ
ਉਹਦਾ ਵਿਚਾਰੇ ਦਾ ਉਹਦਾ ਭਤੀਜਾ ਸੀ ਰੱਖਿਆ, ਉਹ ਵੀ ਮਰ ਗਿਆ।
ਹੋਰ
ਫੇਰ ਹੁਣ ਉੱਥੇ ਕੌਣ?
ਹੁਣ ਤਾਂ ਆਪਣੇ ਪਿੰਡੋਂ ਹੀ ਆ।
ਨੌ ਸੱਸ ਮੱਥੇ ਤੈਨੂੰ ਕਹਿੰਦੇ ਕਿ ਨੌ ਸੱਸ ਮੱਥੇ ਨੀ ਲਾਉਂਦੀਆਂ ਲੱਗਦੀਆਂ ਹੁੰਦੀਆਂ।
ਕਹਿੰਦੀ ਉਹ ਨੌ ਸੱਸ ਮੱਥੇ ਲਾਉਣ ਦਾ ਪਤਾ ਕੀ ਮਤਲਬ ਸੀਗਾ ਉਦੋਂ?
ਹਾਂ
ਉਦੋਂ ਜਿਹੜੀਆਂ ਬੁੜੀਆਂ ਹੁੰਦੀਆਂ ਸੀਗੀਆਂ ਸਾਉਣ 'ਚ ਤਾਂ ਨਹੀਂ ਨੌ ਸੱਸ ਨੂੰ ਕਹਿੰਦੀਆਂ ਸੀ ਮੱਥੇ ਲੱਗਣਾ, ਕਿਉਂਕਿ ਜੇ ਸਾਉਣ 'ਚ ਹੁਣ ਨੂੰਹ ਜਾ ਵੜਦੀ ਸੀ, ਪੇਕੇ ਜਾ ਵੜਦੀ ਸੀ, ਫਿਰ ਜਿਹੜੇ ਮਗਰ ਸ਼ਗਨ ਆਉਣੇ ਹੁੰਦੇ ਸੀ, ਇੱਕ ਤਾਂ ਸੰਧਾਰਾ ਮਰਦਾ ਸੀ ਬੁੜੀਆਂ ਦਾ, ਹਾਂ, ਬਾਅਦ ਚੋਂ ਦੇ ਕੇ ਜਾਂਦੇ ਸੀ, ਪਹਿਲੇ ਸੌਣ ਤਾਂ ਹੀ ਨਹੀਂ ਨਜ਼ਰ ਲਾ ਉਹ ਕਰਦੇ ਹੁੰਦੇ ਸੀ ਕਹਿੰਦੇ।
ਹਾਂ ਹੂੰ ਹੂੰ। ਉਹ ਤਾਂ ਫੇਰ ਵੀ ਦੇਈ ਜਾਂਦੇ ਸੰਧਾਰੇ ਤਾਂ। ਤੈਨੂੰ ਕਿਹਨੇ ਕਿਹਾ?
ਮੈਨੂੰ ਪਤਾ ਲੱਗਿਆ, ਦੱਸਿਆ ਕਿਸੇ ਨੇ ਵੀ ਆਹ ਗੱਲ ਸੀ ਵੀ ਸੰਧਾਰੇ ਮਰ ਜਾਂਦੇ ਆ, ਹੋਰ ਸ਼ਗਨ ਸੁਗਨ ਆਉਂਦੇ ਬੁੜੀਆਂ ਤੇ।
ਨਾ ਕਿਉਂ, ਸੰਧਾਰੇ ਤਾਂ ਆਉਂਦੇ ਹੀ ਆ ਜਦੋਂ ਤੱਕ ਆਉਂਦੇ, ਜਦੋਂ ਛੱਟ ਕੇ ਭੇਜ
ਹੁੰਦੇ ਆ ਸੰਧਾਰੇ ਤਾਂ ਆਉਂਦੇ ਹੀ ਆ, ਫੇਰ ਵੀ ਆਉਂਦੇ ਹੀ ਆ।
ਫਿਰ ਕਰਦੇ ਕਾਹਤੋਂ ਨਹੀਂ ਹੁੰਦੇ ਸੀ?
ਜਾਂਦੇ। ਹੂੰ।
ਸੌਣ ਚ ਕਰਦੇ ਨਹੀਂ ਸੀ ਵਿਆਹ ਅੱਗੇ?
ਆਪਣਾ ਤਾਂ ਹੁਣ ਤਰੀਕਾ ਮੂਜਮ ਸਾਉਣ ਚੜ ਗਿਆ ਆਪਾਂ ਨੂੰ ਤਾਂ, ਆਪਾਂ ਹਾੜ ਦਾ ਹੀ ਰੱਖਣਾ ਸੀ ਆਪਾਂ ਤਾਂ ਉਹਨਾਂ ਨੇ।
ਉਹ ਐਂ ਤਾਂ ਕੁਛ ਨਹੀਂ ਹੁੰਦਾ।
ਹਾੜ ਚ ਕਿੱਥੇ ਰੱਖਿਆ ਸੀਗਾ?
ਹੂੰ।
27 ਤਰੀਕ ਦਾ ਹਾੜ, ਸੌਣ ਕਿੰਨੇ ਦਿਨ ਚਲਿਆ ਜਾਣਾ ਉਦਾਂ? 1 ਤਰੀਕ ਤੋਂ ਹੁੰਦਾ ਹਾੜ, ਸੌਣ ਚੜ ਜਾਂਦਾ ਤਰੀਕਾਂ 'ਚ ਆਪਣੇ ਦਾ।
ਉਹ ਕੁਛ ਨਹੀਂ ਹੁੰਦਾ ਐਂ ਤਾਂ।
ਹੁਣ ਤਾਂ ਜਿਹੜਾ ਬਸ ਹੈ
ਕਿਤੇ ਲਿਖਿਆ ਗੁਰਬਾਣੀ ਚ ਲਿਖਿਆ ਕਿਤੇ?
ਹਾਂ।
ਮੈਂ ਮਰ ਜਾਂਦੇ ਜਿੰਨੇ ਉਹ ਕਰਦੇ ਐ ਨਹੀਂ ਕਰਦੇ, ਐ ਨਹੀਂ ਕਰਦੇ।
ਹਾਂ, ਸਾਰਾ ਕੁਛ ਇੱਕੋ ਜਿਹਾ ਹੀ ਆ ਗੁਰਬਾਣੀ ਚ ਤਾਂ। ਕੋਈ ਹੈ ਹੀ ਨਹੀਂ।
ਹੁਣ ਕੁੜੀਆਂ ਸੌਣ 'ਚ ਕੋਈ ਜਾਂਦੀਆਂ ਹੀ ਨਹੀਂ।
ਸੌਣ ਚ ਜਵਾਕ ਨਹੀਂ ਹੁੰਦੇ?
ਜਵਾਕ ਹੁਣ ਕੋਈ ਜਾਂਦਾ ਹੀ ਨਹੀਂ ਸੌਣ 'ਚ, ਕੋਈ ਜਾਂਦਾ ਹੀ ਨਹੀਂ।
ਓਏ ਉਹ ਵੀ ਗੱਲ ਕਰਦੇ ਆ ਵੀ ਸੌਣ ਚ ਜਵਾਕ ਨਹੀਂ ਹੁੰਦੇਗੇ।
ਤੀਵੀਆਂ।
ਹਾਂ, ਮਰਦੇ ਆ ਜਾਂਦੇ ਆ, ਮਰਦੇ ਵੀ ਜਾਂਦੇ, ਜੰਮੀ ਜਾਂਦੇ ਤੇ ਮਰੀ ਜਾਂਦੇ।
ਸੌਣ ਦਾ ਮਹੀਨਾ ਤਾਂ ਚੰਗਾ ਮੰਨਿਆ ਜਾਂਦਾ ਵਾ। ਹਾਂ, ਜੰਮੀ ਵੀ ਆ, ਮਰਦੇ ਵੀ ਆ, ਜਿਉਂਦੇ ਵੀ ਆ, ਇਹ ਤਾਂ ਚੱਲੀ ਜਾਂਦਾ।
ਵਹਿਮ ਆ ਜਿਹੜਾ ਵਹਿਮ ਕਰੀ ਗਿਆ ਨਾ।
ਚੱਲ ਬੋਲੀ ਪਾ ਕੋਈ। ਹੂੰ।
ਮੈਂ ਨਹੀਂ ਪਾਉਣੀਆਂ ਬੋਲੀਆਂ ਬਾਲਾਂ ਨਹੀਂ, ਮੈਂ ਨਹੀਂ ਸੌਣ ਦੀ ਪਾਉਣੀ।
ਸੌਣ ਦੀ ਤਾਂ ਪਾ ਦੇ ਕੋਈ ਇੱਕ ਅੱਧੀ। ਲੈ ਸੌਣ ਦੀ।
ਤੇਰਾ ਸੌਣ ਚੜ ਗਿਆ।
ਸਾਉਣ ਵੀਰ ਇਕੱਠੀਆਂ ਕਰੇ, ਭੱਜ ਚੰਦਰੀ ਵਿਛੋੜੇ ਪਾਵੇ, ਬਸ।
ਆਹੋ ਬਸ।
ਨਹੀਂ ਚਾ ਮਾਰ ਕੇ ਰਾਗ ਜੇ ਚ ਪਾਓ ਯਾਰ ਤੁਸੀਂ।
ਐ ਜਿਹੜੇ ਗੱਲਾਂ ਕਰਦਾ ਵਾ।
ਪਾ ਦੇ।
ਲੈ
ਹਾਏ ਤੇਰਾ ਸੌਣ ਚੜ ਗਿਆ।
ਕੋਈ ਨਾ, ਆਪਾਂ ਨਾ ਐਡਵਾਂਸ ਚ ਚੱਲਦੇ ਆ।
ਨਾ ਐਡਵਾਂਸ ਅਸੀਂ ਚੱਲਦੇ ਐਡਵਾਂਸ ਹੈ।
ਟੈਕਨੋਲੋਜੀ ਆ, ਟੈਕਨੋਲੋਜੀ ਆ।
ਅਸੀਂ ਨੀ ਟੈਕਨੋਲੋਜੀ ਦੇ ਵਿੱਚ ਚੱਲਦੇ ਤੇਰੇ।
ਪਾਓ ਇੱਕ ਅੱਧੀ ਨਾ।
ਹਾਂ।
ਕਿੱਧਰੋਂ ਆਇਆ ਖੁੱਲੇ ਹੋਏ?
ਹਾਂ, ਪਾ ਦੇ ਇੱਕ ਬੋਲੀ, ਪੂਰਾ ਆ ਗਈ।
ਹੋਰ ਘਰੋਂ ਹੀ ਆਏ ਆ, ਮੈਂ ਤਾਂ ਟਿਕਣ ਨੀ, ਮੈਂ ਤਾਂ ਸਬਜ਼ੀ ਕੱਟਣੀ ਭਿੰਡੀਆਂ।
ਤੂੰ ਮੈਨੂੰ 12 ਕੁ ਵਜੇ ਕਹਿੰਦਾ ਆਉਣਾ, ਮੈਂ ਕਿਹਾ।
ਤੇ 12 ਵਜੇ ਕਹਿੰਦਾ।
ਪਾ ਕੋ
12 ਵਜੇ
ਕੀ ਪਾਵਾਂ?
ਬੋਲੀ
ਆਉਣਾ ਸੀ, ਫਿਰ
ਕਾਹਦੀ ਪਾਵਾਂ ਤੈਨੂੰ?
ਸੌਣ ਦੀ।
ਅਸੀਂ ਕੁਆੜ ਚਕਾਉਣ ਲੱਗ ਗਏ।
ਲੈ।
ਉਹ ਸੌਣ ਦੀ ਬੋਲੀ ਪਾ ਮੰਮੀ ਨੇ ਭੈਣੇ ਨਾਲ ਪਾ
ਸਾਣ ਵੀਰ
ਵੀਰ ਇਕੱਠੀਆਂ
ਉੱਚੀ।
ਇਕੱਠੀਆਂ ਓਏ ਤਾਂ ਅਸੀਂ ਨਹੀਂ ਪਾਉਣੀ ਭੈਣੇ।
ਕਰੇ ਪਦੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ
ਚਲੋ
ਅਰੇ ਪਾਤਾ ਚੰਦਰੀ ਵੇ,
ਪਦੋਂ ਚੰਦਰੀ ਵਿਛੋੜਾ ਪਾਵੇ, ਸੌਣ ਵੀਰ ਇਕੱਠੀਆਂ ਕਰੇ ਪਦੋਂ ਚੰਦਰੀ ਵਿਛੋੜਾ ਪਾਵੇ।
ਚੰਦਰੀ ਵਿਛੋੜਿਆ। ਬਸ ਬਸ ਸੌਣ ਤੇ ਅੱਧੀ ਹੁੰਦੀ ਬਸ।
ਗਾ ਲੈ। ਤੁਸੀਂ ਤਾਂ ਇੱਕ ਬੋਲੀ ਆ ਜਿਵੇਂ ਪੈਸੇ ਦਿੱਤੇ ਹੁੰਦੇ, ਇੱਕ ਪਾ ਕੇ ਹਟ ਜਾਂਦੇ ਹੋ ਵੀ
ਲੈ ਹੋਰ ਕਿਹੜੀਆਂ?
ਲਿਆ ਦੇ ਮੈਂ ਤੇ ਲਿਆ ਗੱਲਾਂ ਕਰਦਾ ਵਾ।
ਟਾਈਮ ਹੋ ਗਿਆ ਬਈ। ਪਾ।
ਆਹੋ, ਤੇਰੇ ਵਿਆਹ ਨੂੰ ਪਾਵਾਂਗੇ।
ਵਿਆਹ ਨੂੰ ਤਾਂ ਪਾਉਣੀਆਂ ਹੀ ਪਾਉਣੀਆਂ।
ਬਸ ਫੇਰ ਹੁਣ ਪਹਿਲਾਂ ਨੀ ਪਾਉਣਾ। ਸਾਡਾ ਪਹਿਲਾਂ ਐਵੇਂ ਹੀ ਤਾਂ ਰਹਿਣ ਦੇ, ਐਵੇਂ ਲੱਗ ਜਾਂਦੀ।
ਦੋ।
ਪਹਿਲੇ ਸਾਡੇ ਉਹ ਕਰ ਦਿੰਦੀ ਕੀ ਕਰੇ ਜਾਂ ਤਾਂ ਬੋਲੋ ਅਸੀਂ ਨੀ ਪਾਉਣਾ।
ਆਹੋ,
ਹਾਂ,
ਹਾਂ,
ਪੁਰਾਣੀਆਂ ਹੋ ਜਾਣਗੀਆਂ।
ਤੇ ਫਿਰ ਤੂੰ ਤਾਂ ਹੀ ਲੱਗ ਜਾਂਦੀ ਆ।
ਹੂੰ।
ਪੁਰਾਣੀਆਂ ਇਹਦੇ ਅੱਗੇ ਤੇ ਲਿਖੀਆਂ ਵਾਂਗਾਂ ਯਾਰ, ਪੁਰਾਣੀਆਂ ਇਹਨੂੰ ਤਾਂ ਆਉਂਦੀਆਂ ਨੀ। ਚੱਲ ਮੈਂ ਦੋ ਬੋਲੀਆਂ ਮੈਨੂੰ ਭੇਜੀਆਂ ਕਿਸੇ ਭੈਣੇ ਨੇ, ਉਹ ਤੈਨੂੰ ਕੱਢ ਕੇ ਸੁਣਾਉਣਾ, ਉਹ ਪਾ ਕੇ ਦਿਓ।
ਹੂੰ, ਕੱਢ।
ਕੱਢ ਕੇ
ਮੈਨੂੰ ਪਤਾ ਵਾ, ਇੱਕ ਤਾਂ ਗੋਡੇ ਗੋਡੇ ਘਾ ਨਾ ਗੋਡੇ ਗੋਡੇ ਗਾਰਾ।
ਨਹੀਂ, ਉਹ WhatsApp ਤੇ ਭੇਜੀਆਂ ਮੈਨੂੰ।
ਹਾਂ, ਕਿਹੜੀਆਂ?
WhatsApp ਤੇ ਕਿਹੜਾ ਭੇਜਿਆ?
ਮੈਂ ਤੁਹਾਨੂੰ ਕੱਢ ਕੇ ਦਿਖਾਉਣਾ, ਤੁਸੀਂ ਪਾਇਓ।
ਹੂੰ।
ਫਿਰ ਮੈਂ
ਆਹ ਦੇ ਆਹ ਬੋਲੀਆਂ ਜਿਹੜੀਆਂ ਪਾਈਆਂ, ਇਹ ਹੈਗੀ ਆ ਭੈਣ ਮੇਰੀ ਰਵਿੰਦਰਪਾਲ ਕੌਰ, ਖੀਮਾ ਖੇੜਾ ਪਿੰਡ ਤੋਂ। ਭੈਣ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਸਾਨੂੰ ਬੋਲੀਆਂ ਭੇਜੀਆਂ ਪਾ ਕੇ, ਤੇ ਹੋਰ ਜਿਹਨੇ ਭੇਜੀਆਂ ਉਹ ਸਾਡਾ ਨੰਬਰ ਦਿੱਤਾ ਬਈ ਆ, ਉਹਦੇ ਉੱਤੇ ਭੇਜ ਸਕਦੇ ਹੋ।
ਪੀਰੀਆਂ ਬੋਲੋਂ ਵੀਰੋ ਵੇ ਭੈਣਾ ਬੰਨੋ ਸੁਤੀਰੀਆਂ,
ਵੀਰੋ ਵੇ ਗੂੜੀਆਂ ਸਕੀਰੀਆਂ ਆਏ ਤਾਂ ਮੈਨੂੰ ਪਤਾ ਵਾ, ਆਉਂਦੇ ਤਾਂ
ਹੂੰ, ਆਹ ਤੇ ਰਟੀ ਜਾਂਦੀ ਆ। ਆਉਂਦੀਆਂ ਪਾ ਤਾਂ ਫਿਰ ਇੱਕ ਅੱਧੀ।
ਗੋਡੇ ਗੋਡੇ ਗਾਰਾ ਵਿੱਚ ਮੇਰਾ ਵੀਰ ਖੜਾ, ਗਲ ਸੋਨੇ ਦੇ ਹਾਰ।
ਹਰੇ ਚਾਦਰੇ ਵਾਲਾ। ਹਾਂ,
ਹਾਂ, ਜਿਹੜਾ ਮਰਜ਼ੀ ਕਾ ਹਰਾ ਕਹੇ ਲਾਲ ਕਹੇ, ਜਿਹੜਾ ਮਰਜ਼ੀ ਜ਼ਰੂਰੀ ਉਹੀ ਕਹਿਣਾ ਐਵੇਂ।
ਉਹਦੇ ਤਾਂ ਕੋਈ ਹੋਵੇ।
ਹਾਂ
ਉਹ ਫੀਮ ਕੱਢਦੀ ਕੱਢਦੀ ਮੁੜੇ।
ਲੈ। ਇਹਨੂੰ ਹਰੇਕ ਨੂੰ ਆਏ ਇਹ ਉਹ ਕਰਦਾ ਵਾ, ਅਸੀਂ ਨੀ ਬੋਲਣਾ।
ਉਹ ਬੋਲ ਪਾ।
ਨਹੀਂ ਬੋਲਣਾ।
ਆਰੇ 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 ਵਿੱਚ ਮੇਰੇ ਵੀਰ ਖੜੇ ਨੇ, ਛੇ ਛੇ ਫੁੱਟੇ ਕੱਦਾ।
ਲੈ।
ਊਰੀ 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 ਇਹ ਦਿਨ ਸਗਨਾਂ ਦੇ, ਨੱਚ ਨੱਚ।
ਨਾ ਦੇ ਨੱਚ ਹੋ ਜਾ ਦੂਰੀ ਦਿਨ ਸਗਨਾਂ ਦੇ, ਹੋਰਾਂ ਦੇ ਵੀਰੇ ਕੁੰਡਾਂ ਉੱਤੇ ਬਹਿੰਦੇ, ਮੇਰਾ ਵੀਰਾ ਸੱਥ ਵਿੱਚ ਨੀ, ਉਹਦੀ ਸੋਨੇ ਦੀ ਦਾਤਣ ਹੱਥ ਵਿੱਚ ਨੀ।
ਇਹ ਦਿਨ ਸਗਨਾਂ ਦੇ, ਨੱਚ ਨੱਚ ਹੋ ਜਾ ਦੂਰੀ, ਦੇ ਨੱਚ ਨੱਚ ਹੋ ਜਾ ਦੂਰੀ। ਨਹੀਂ, ਸਾਰੀਆਂ ਬੋਲੀਆਂ ਸਾਡੇ ਕੋਲ ਪਈਆਂ, ਹੁਣ ਜਮਾਂ ਹੀ ਨਹੀਂ ਯਾਦ ਹੈ।
ਆਏ ਨੀ ਕਰ ਫਰ ਫਰ ਕਰਨਾ ਵਿਆਹ ਨੂੰ ਕਰ ਫਰ ਫਰ ਕਰਦਾ।
ਅੱਛਾ, ਉਦੋਂ ਕਰੇਗੀ।
ਹੁਣ ਜਾਣ ਨਹੀਂ ਹੋ
ਮਨ ਤਾਂ ਤੇਰਾ ਡਰ ਆ ਹੋਰ ਨਾ ਕਦੇ ਉੱਥੇ ਬਲੱਡ ਬਲੁੱਡ ਵਧਾ ਘਟਾ ਲਈ।
ਮੈਂ ਹੁਣ ਨੀ ਵੱਧ ਬਲੱਡ ਅੱਗੇ ਵੱਧ ਗਿਆ, ਹੁਣ ਨੀ ਵੱਧ ਬਲੱਡ।
ਹਾਂ, ਕੈੜੀ ਨਹੀਂ ਹੋਰ ਤੈਨੂੰ ਉੱਥੇ ਚੱਕਣਾ ਪਵੇ।
ਅਸੀਂ ਨੀ ਬਲੱਡ ਨਹੀਂ ਚੱਕਦਾ, ਹੁਣ ਤਾਂ ਚੱਕਣਾ ਨਹੀਂ ਆ ਵੀ।